ਪਿਆਰੇ ਦੋਸਤੋ, ਮੈਂ ਅੱਜ ਨਾ ਬਰਨਾਲੇ ਆਇਆ ਹੋਇਆ ਤੇ ਬਰਨਾਲੇ ਦੇ ਵਿੱਚ ਮੇਰੇ ਨਾਲ ਬਾਈ ਰਜੇਸ਼, ਬਹੁਤ ਨਾਮੀ ਸ਼ਖਸੀਅਤ ਆ, ਜਿਨ੍ਹਾਂ ਦਾ ਬੀਜ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਂ ਹੈ। ਅਰਜਨ ਹਾਈਗਰੋ ਸੀਡ ਫਾਰਮ, ਅਰਜਨ ਹਾਈਗਰੋ ਸੀਡ ਫਾਰਮ ਆ ਇਹਨਾਂ ਦਾ, ਜਿਹਦੇ ਮੂੰਗੀ ਦੇ, ਬਾਸਪਤੀ ਦੇ, ਜਵਾਰ ਦੇ ਬਹੁਤ ਸਾਰੇ ਬੀਜ ਆ ਜਿਹੜੇ ਉਹ ਚੱਲਦੇ ਆ ਹਰਿਆਣਾ ਦੇ ਵਿੱਚ, ਅੰਮ੍ਰਿਤਸਰ ਸਾਈਡ ਦੇ ਵਿੱਚ। ਜਿੱਧਰ ਬਾਸਪਤੀ ਆ ਉੱਧਰ ਰਜੇਸ਼ ਬਾਈ ਹੁਣਾਂ ਨੂੰ ਬਹੁਤ ਚੰਗੀ ਤਰ੍ਹਾਂ ਲੋਕ ਜਾਣਦੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਗੱਲ ਉਹ ਨਹੀਂ ਸੱਜਣੋ ਬਈ ਬਸ ਕਿਸੇ ਤੋਂ ਇਧਰੋਂ ਉਧਰੋਂ ਬੀ ਇਕੱਠਾ ਕੀਤਾ, ਪੈਕ ਕੀਤਾ ਤੇ ਲੋਕਾਂ ਨੂੰ ਮੋਹਰ ਮਾਰੀ ਦੇਤਾ। ਨਹੀਂ, ਇਹ ਬੰਦੇ ਦੁਕਾਨਦਾਰ ਵੀ ਆ, ਇਹ ਬੰਦੇ ਕਿਸਾਨ ਵੀ ਆ, ਇਹ ਬੰਦੇ ਰਿਸਰਚਰ ਵੀ ਆ, ਇਹ ਬੰਦੇ ਪੜ੍ਹੇ ਲਿਖੇ ਵੀ ਆ, ਇਹਨਾਂ ਨੂੰ ਸਮਝ ਹੈਗੀ ਆ। ਆਪਾਂ ਇਹਨਾਂ ਨਾਲ ਅੱਜ ਬੀਆਂ ਦੇ ਨਾਲ ਸੰਬੰਧਿਤ ਬਹੁਤ ਸਾਰੀ ਜਾਣਕਾਰੀ ਲਵਾਂਗੇ। ਸਵਾਗਤ ਕਰਦੇ ਆ। ਅੱਜ ਵਾਲੀ ਵੀਡੀਓ ਬੀ ਦੀ ਐਡਵਰਟਾਈਜ਼ਮੈਂਟ ਤਾਂ ਹੈ ਹੀ ਹੈ, ਪਰ ਤੁਹਾਡੇ ਲਈ ਜਾਣਕਾਰੀ ਵੀ ਆ ਕਿ ਬੀ ਖਰੀਦਣ ਤੋਂ ਪਹਿਲਾਂ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਆਪਾਂ ਬਾਈ ਹੁਣਾਂ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਆਹ ਦੱਸੋ ਵੀ ਆਹ ਕੀ ਚੱਲ ਰਿਹਾ ਤੁਹਾਡੀ ਇੱਥੇ ਫੈਕਟਰੀ ਦੇ ਵਿੱਚ? ਆਹ ਆਹ ਕਾਹਤੋਂ ਲਾਏ ਹੋਏ ਆ ਇੱਥੇ ਕਿਆਰੀਆਂ? ਇਹ ਮਤਲਬ ਆਪਦੇ ਖਾਣ ਨੂੰ ਲਾਇਆ, ਕੀ ਲਾਇਆ ਹੈ?
ਇਹਦੇ ਵਿੱਚ ਸਰ ਮਤਲਬ ਕਿ ਨਾ ਇਹਦਾ ਕਰੈਕਟਰ ਚੈੱਕ ਕਰਨਾ ਹੁੰਦਾ।
ਜੀ।
ਇਹ ਮੱਕੀ ਹੈ, ਜਿਵੇਂ ਲੋਟ ਵਾਈਜ਼ ਆਂਦੀ ਹੈ, ਜਿੱਥੇ ਸਾਡੇ ਲੱਗਦੀ ਹੈ ਸਾਊਥ ਦੇ ਵਿੱਚ, ਤੇ ਇਹ ਮਤਲਬ ਕਿ ਹਰ ਲੋਟ ਦੇ ਅਸੀਂ ਛੋਟੀਆਂ-ਛੋਟੀਆਂ ਕਿਆਰਿਆਂ ਦੇ ਵਿੱਚ ਮਤਲਬ ਕਿ ਇਹਨੂੰ ਜੀਓਟੀ ਕਹਿੰਦੇ ਨੇ ਸਾਡੀ ਸੀਡ ਲੈਂਗੁਏਜ ਦੇ ਵਿੱਚ।
ਜੀ। ਜੀ। ਹਾਂ ਜੀ ਜੀ।
ਤੇ ਇਹ ਸੱਠ ਦਿਨ ਤੇ ਇਹਦਾ ਸਾਨੂੰ ਸਾਰਾ ਪਤਾ ਲੱਗ ਜੂ, ਕਲੈਰਿਟੀ ਹੋ ਜੂਗੀ ਵੀ ਇਹ ਲੋਟ ਦੇ ਵਿੱਚ ਕੋਈ ਦਿੱਕਤ ਨਹੀਂ।
ਜੀ
ਜੇ ਜੇ ਕੋਈ ਦਿੱਕਤ ਹੋਊਗੀ ਤਾਂ ਉਹ ਬੀਜ ਦੇ ਵਿੱਚ ਨਹੀਂ ਵੇਚਿਆ ਜਾਊਗਾ।
ਠੀਕ ਹੈ। ਅੱਛਾ, ਤੁਸੀਂ ਲੋਟ ਦੇ ਵਿੱਚੋਂ ਚੱਕ ਕੇ ਪਹਿਲਾਂ ਉਹਦੀ ਜਰਮੀਨੇਸ਼ਨ ਇੱਥੇ ਚੈੱਕ ਕਰਦੇ ਆ, ਜਿਵੇਂ ਆਪਾਂ ਘਰ ਦੇ ਵਿੱਚ ਦਾਣੇ ਬੀਜ ਕੇ ਕਣਕ ਦੇ ਜਰਮੀਨੇਸ਼ਨ ਚੈੱਕ ਕਰਦੇ ਹੁੰਦੇ ਆ, ਤਾਂ ਜਿਹਦੀ ਜਰਮੀਨੇਸ਼ਨ ਸੌ ਪਰਸੈਂਟ ਆ ਉਹੀ ਵੇਚਿਆ ਵੇਚਿਆ ਜਾਊਗਾ,
ਹਾਂਜੀ ਹਾਂਜੀ ਹਾਂਜੀ, ਜਰਮੀਨੇਸ਼ਨ ਵੀ ਤੇ ਕਰੈਕਟਰ ਵੀ।
ਕਰੈਕਟਰ ਵੀ।
ਹਾਂ, ਜ- ਮਤਲਬ ਕਿ ਯੂਨੀਫਾਰਮਿਟੀ ਹੋਵੇ।
ਜੀ। ਤੇ ਇੱਥੇ ਮੂੰਗੀ, ਮੱਕੀ, ਜਵਾਰ ਸਾਰਾ ਕੁਝ ਚੈੱਕ ਕਰ ਰਹੇ ਆ
ਹਾਂ ਹਾਂ, ਮੂੰਗੀ, ਮੱਕੀ, ਜਵਾਰ ਜੀ, ਤੇ ਆਪਣਾ ਲਾ ਲਓ ਵੀ ਤੁਸੀਂ ਮੱਕੀ, ਇਹ 'ਚ ਬਾਜਰੇ।
ਜੀ। ਜੀ ਹਾਂ, ਇਹ ਇਹ ਸਾਰੀਆਂ ਚੈੱਕ ਕਰ ਰਹੇ ਆ ਜੀ।
ਹਾਂਜੀ ਹਾਂਜੀ,
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੀਜ਼ਨ ਆ ਰਿਹਾ, ਆਪਾਂ ਥੋੜਾ ਜਿਹਾ ਉਹਨਾਂ ਬੀਆਂ ਤੇ ਗੱਲ ਕਰੀਏ, ਬਾਸਪਤੀ ਤੇ ਸਪੈਸ਼ਲੀ ਤੇ ਮੂੰਗੀ ਤੇ।
ਠੀਕ ਹੈ ਜੀ।
ਆਪਾਂ ਨਾ ਤੁਹਾਨੂੰ ਇੱਥੇ ਜਰਮੀਨੇਸ਼ਨ ਚੈੱਕ ਹੋ ਰਹੀ ਆ, ਅਸਲ ਦੇ ਵਿੱਚ ਬੀ ਆ, ਬੀ ਦੇ ਵਿੱਚ ਕੀ ਖਾਸੀਅਤ ਆ, ਕਿਉਂ ਰਜੇਸ਼ ਦਾ ਇੰਨਾ ਨਾਂ ਚੱਲਦਾ, ਕਿਉਂ ਅਰਜਨ ਸੀਡਸ ਵਾਲੇ ਮਤਲਬ ਆਪਾਂ ਕਹਿ ਸਕਦੇ ਆ ਕਿ ਸਕਸੈਸ ਆ, ਇਹਨਾਂ ਦਾ ਸਕਸੈਸ ਦਾ ਸੀਕ੍ਰੇਟ ਵੀ ਦੱਸਦੇ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਹੂੰ
ਅਸੀਂ ਇੱਧਰਲੇ ਪਾਸੇ ਨੂੰ ਤੁਸੀਂ ਨਿਗਾਹ ਮਾਰੋਗੇ ਨਾ ਤਾਂ ਪੂਰਾ ਸ਼ੀਡ ਦੀ ਸ਼ੁਧਾਈ ਤੇ ਉਹਦੇ ਬੀਜ ਤੇ ਉਹਦੇ ਚੋਂ ਮਾੜਾ ਬੀਜ ਆ ਜਿਹੜਾ ਬਾਹਰ ਕੱਢਿਆ ਜਾ ਰਿਹਾ, ਉਹਨੂੰ ਸੋਧਣ ਤੇ ਪੂਰਾ ਕੰਮ ਚੱਲ ਰਿਹਾ। ਜਿੰਨੀ ਉਹਨੂੰ ਧੁੱਪ ਚਾਹੀਦੀ ਆ, ਜਿੰਨੀ ਉਹਨੂੰ ਨਮੀ ਚਾਹੀਦੀ ਆ, ਜਿੰਨੀ ਉਹਨੂੰ ਸੁੱਕਾਪਣ ਚਾਹੀਦਾ, ਸਾਰਾ ਦਿੱਤਾ ਜਾ ਰਿਹਾ। ਆਪਾਂ ਤੁਹਾਨੂੰ ਅੱਗੇ ਬੀਆਂ ਤੇ ਦੇ ਨਾਲ ਜਾਣ ਪਛਾਣ ਕਰਾਉਂਦੇ ਆ, ਨਾਲੇ ਦੱਸਦੇ ਆ ਕਿ ਇਹ ਬੀ ਆ ਜਿਹੜਾ ਜੇ ਤੁਸੀਂ ਲੈਣਾ ਹੋਵੇ ਤਾਂ ਤੁਸੀਂ ਕਿਵੇਂ ਲੈ ਸਕਦੇ ਆ। ਲਓ ਜੀ, ਆਪਣੇ ਕੋਲੇ ਆਪਣੇ ਕੋਲੇ ਜਿਹੜਾ ਆ ਤਕਰੀਬਨ ਕਾਫੀ ਵੱਡਾ ਪਰਿਵਾਰ ਆ ਜਿਹੜਾ ਆਉਣ ਵਾਲੇ ਸੀਜ਼ਨ ਦੀਆਂ ਫਸਲਾਂ ਏ, ਉਹਨਾਂ ਦੇ ਬੀਜਾਂ ਦਾ ਪਰਿਵਾਰ ਆਪਣੇ ਕੋਲੇ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵਰਤ ਸਕਦੇ ਆ। ਤਾਂ ਸਾਰਿਆਂ ਨੂੰ ਪਹਿਲਾਂ ਆਪਾਂ ਬਾਈ ਕਿਹੜੇ ਤੋਂ ਸ਼ੁਰੂ ਕਰੀਏ? ਬਾਸਪਤੀ ਦੀ ਜ਼ਿਆਦਾ ਚੜਾਈ, ਬਾਸ
ਜਿਹਦਾ ਹੁਣ ਟਾਈਮ ਹੈ ਸਰ, ਹੁਣ ਮਤਲਬ ਕਿ ਮੱਕੀ ਦਾ,
ਮੱਕੀ ਤੇ ਮੂੰਗੀ ਤੋਂ ਸ਼ੁਰੂ ਕਰੀਏ।
ਮੂੰਗੀ ਤੇ। ਹਾਂਜੀ,
ਬਾਸਪਤੀ ਦੀ ਤੁਹਾਡੇ ਦੀ ਜ਼ਿਆਦਾ ਚਰਚਾ ਹੈ,
ਬਾਸਮਤੀ ਦੀ ਬਿਲਕੁਲ ਜ਼ਿਆਦਾ ਚਰਚਾ ਹੈ ਜੀ, ਔਰ ਕੌਨਫੀਡੈਂਸ ਵੀ ਮਤਲਬ ਕਿ ਬੜਾ ਡਿਵੈਲਪ ਹੋਇਆ।
ਬਾਸਪਤੀ ਤੇ ਦੱਸੋ, ਬਾਸਪਤੀ ਬਾਰੇ ਦੱਸੋ।
ਬਸ
ਬਾਸਪਤੀ ਆਇਆ ਨਾ ਤੁਹਾਡਾ? ਬਾਸਪਤੀ ਕਿਉਂ ਇੰਨਾ ਸਕਸੈਸ ਕਿਉਂ ਆ ਬਾਸਪਤੀ?
ਇਹਦੇ ਸਰ ਮਤਲਬ ਕਿ ਇੱਕ ਜਿਹੜੇ ਵੀ ਏਰੀਆ ਤੋਂ ਤਿੰਨ ਸਾਲ ਤੋਂ ਅਸੀਂ ਪ੍ਰੋਡਕਸ਼ਨ ਲੈ ਰਹੇ ਹਾਂ, ਇਹਦੇ ਵਿੱਚ ਮੇਨ ਪ੍ਰੋਬਲਮ ਆਉਂਦੀ ਹੈ ਬਕਾਨੀ ਰੋਗ ਦੀ।
ਜੀ ਹਾਂਜੀ,
ਬਕਾਨੀ ਰੋਗ ਇਹਦੇ ਵਿੱਚ ਬਿਲਕੁਲ ਹੀ ਨਹੀਂ ਆਉਂਦਾ।
ਠੀਕ ਹੈ ਜੀ।
ਵੱਡੀਆਂ ਵੱਡੀਆਂ ਹੋਰ ਕੰਪਨੀਆਂ ਦੇ ਵਿੱਚ ਦੇਖਿਆ, ਬਕਾਨੀ ਰੋਗ ਤੋਂ ਬਹੁਤ ਵੱਡੀ ਸਮੱਸਿਆ ਸਮਝੀ ਜਾਂਦੀ ਹੈ।
ਹੂੰ ਜੀ।
ਇਹ ਆਪਣੇ ਵਾਲੇ ਬੀਜ ਨੂੰ ਤਿੰਨ ਸਾਲ ਤੋਂ ਕੋਈ ਬਕਾਨੀ ਰੋਗ ਨਹੀਂ ਆਊਗਾ।
ਬਕਾਣੀ ਰੋਗ ਦਾ ਵੀ ਮਾੜਾ ਜਿਹਾ ਦੱਸ ਦਿਓ ਕਿ ਬਕਾਣੀ ਰੋਗ ਨੂੰ ਕਿਸਾਨੀ ਭਾਸ਼ਾ 'ਚ ਕੀ ਕਹਿੰਦੇ ਆਪਾਂ, ਕੀ ਹੁੰਦਾ? ਉੱਤੋਂ ਜਿਹੜਾ ਝੰਡਾ ਜਿਹਾ ਟੁੱਟਦਾ ਉਹਨੂੰ ਕਹਿੰਦੇ ਬਕਾਣੀ ਰੋਗ?
ਇਹ ਮਤਲਬ ਕਿ ਇਹਨੂੰ ਬੱਲੀ ਨਹੀਂ ਲੱਗਦੀ ਜੀ, ਸਿੱਧਾ ਜਿਹਾ ਹੀ ਲੰਘ ਜਾਂਦਾ ਉੱਪਰ ਉੱਪਰ ਨੂੰ।
ਅੱਛਾ, ਉਹ ਪੋਪਲਾ ਜਿਹਾ ਰਹਿ ਜਾਂਦਾ।
ਹਾਂ, ਇਹਨੂੰ ਬਕਾਨੀ ਕਹਿੰਦੇ ਨੇ, ਝੰਡਾ ਰੋਗ ਕਹਿੰਦੇ ਨੇ ਪੰਜਾਬੀ ਦੇ ਵਿੱਚ।
ਹਾਂ, ਝੰਡਾ ਰੋਗ, ਹਾਂ, ਤੇ ਉਹ ਨਹੀਂ ਆਉਂਦਾ ਇਹਨੂੰ।
ਨਹੀਂ, ਉਹ ਨਹੀਂ ਆਉਂਦਾ ਜੀ ਇਹਨੂੰ।
ਇਹਦਾ ਇਹਦਾ ਝਾੜ ਕੀ ਰਹਿੰਦਾ? ਜਿਹੜੀ ਇੰਨੀ ਚਰਚਾ ਅਕਸਰ ਝਾੜ ਪਿੱਛੇ ਹੁੰਦੀ ਹੋਊ।
ਝਾੜ ਤਾਂ ਜੀ ਇਹਦਾ ਜ਼ਿਮੀਂਦਾਰ ਜੇ ਸਾਡੇ ਸੰਪਰਕ ਕਰ ਲੇ, ਸਾਡੇ ਨਾਲ ਟੈਲੀਫੋਨ ਤੇ ਸੰਪਰਕ ਕਰ ਲੇ, ਸਾਡੇ ਕੋਲੇ ਆ ਕੇ ਕਰ ਲੇ, ਇਸ ਕੰਮ ਪਿੱਛੇ ਅਸੀਂ ਚੌਦਾਂ ਘੰਟੇ ਸਾਡੀ ਸਰਵਿਸ ਹੈ ਫਾਰਮਰ ਨੂੰ, ਚਾਹੇ ਉਹ ਇੱਕ ਕਿੱਲੇ ਦਾ ਫਾਰਮਰ ਹੈ, ਚਾਹੇ ਸੌ ਕਿੱਲੇ ਦਾ ਫਾਰਮਰ ਹੈ।
ਜੀ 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 ਜੀ,
ਇਹ ਦਾਅਵਾ ਹੈ ਵੀ ਚਾਰ ਕੁਆਂਟਲ ਪੰਜ ਕੁਆਂਟਲ ਦਾ ਮੈਂ ਹੀ ਝਾੜ ਵਧਾ ਦੂੰਗਾ।
ਠੀਕ ਹੈ ਜੀ
ਮੈਨੂੰ ਇੰਨੇ ਤਜਰਬੇ ਨੇ, ਹਰ ਤਰ੍ਹਾਂ ਦੇ ਮੈਂ ਐਕਸਪੈਰੀਮੈਂਟ ਕਰਦਾ, ਵੱਖ-ਵੱਖ ਦਵਾਈਆਂ ਲਾ ਕੇ ਬੀਜਦਾ, ਵੱਖ-ਵੱਖ ਸਮੇਂ ਸਿਰ ਬੀਜਦਾ ਮੈਂ।
ਜੀ ਜੀ। ਇਹ ਇਹਦੇ ਚ ਮੈਨੂੰ ਐ ਐ ਗੱਲ ਦੱਸੋ ਬਈ ਵੀ ਜਦੋਂ ਤੁਸੀਂ ਇਹ ਕਿਸਾਨਾਂ ਤੋਂ ਖਰੀਦਿਆ ਹੋਇਆ ਬੀਜ ਹੈ ਜਾਂ ਤੁਹਾਡਾ ਆਪਣੀ ਪ੍ਰੋਡਕਸ਼ਨ ਹੈ, ਕੀ ਹੈ?
ਨਹੀਂ ਲੱਗਦਾ ਕਿਸਾਨਾਂ ਦੇ ਹੀ ਹੈ, ਸਮਝੇ ਗੱਲ।
ਜੀ
ਅਸੀਂ ਪਹਿਲਾਂ ਉਹਦੀ ਮਿੱਟੀ ਦੀ ਜਿਹੜੀ ਹੈ ਮਤਲਬ ਕਿ ਪੂਰੀ ਪਰਖ ਕਰਦੇ ਹਾਂ।
ਠੀਕ ਹੈ ਜੀ।
ਜਿਹੜਾ ਵੀ ਸਾਨੂੰ ਫੀਲਡ ਜਿਹਦੇ ਵਿੱਚ ਇਹ ਵਧੀਆ ਹੋਊਗੀ, ਡਿਜ਼ਰਵ ਕਰਦਾ, ਕਿਸਾਨਾਂ ਦੀਆਂ ਮੀਟਿੰਗਾਂ ਕਰਕੇ ਉੱਥੇ ਹਰ ਹਫਤੇ ਗੇੜਾ ਮਾਰ ਕੇ, ਹੋਰ ਜਿਹੜੇ ਮਤਲਬ ਕਿ ਮਾਹਰ ਬੰਦੇ ਉਹਨਾਂ ਦਾ ਵੀ ਗੇੜਾ ਮਰਵਾਣੇ ਆ, ਠੀਕ ਸਾਰਾ ਕੁਝ ਮਤਲਬ ਕਿ ਜਦੋਂ ਹੋ ਜਾਂਦਾ ਫਿਰ ਇਹਦੇ ਵਿੱਚ ਇਹ ਦੇਖਿਆ ਜਾਂਦਾ ਵੀ ਪੂਰੇ ਖੇਤ ਦੇ ਵਿੱਚ ਯੂਨੀਫਾਰਮਿਟੀ ਆ, ਅਗਰ ਕੋਈ ਡਿਸਟਰਬੈਂਸ ਹੈ ਤਾਂ ਉਹ ਉੱਥੇ ਛੱਡ ਦੇਈਦਾ
ਜੀ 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 ਜੀ। ਉਹਨੂੰ ਫੇਰ ਨਹੀਂ ਲੈਣਾ, ਜੇ ਉਹਨੂੰ ਬੀਜ ਤੌਰ ਤੇ ਤਾਂ ਵਰਤਣਾ ਜੇ ਉਹ ਪੂਰਾ ਕਾਮਯਾਬ ਆ।
ਨਾ ਜੇ। ਹਾਂ, ਔਰ ਸਾਡਾ ਜ਼ਿਮੀਂਦਾਰ ਗੁੱਸਾ ਵੀ ਨਹੀਂ ਮੰਨਦਾ।
ਹਾਂ, ਕਾਮਯਾਬ ਆ। ਠੀਕ
ਅਗਲਾ ਕਹਿੰਦਾ ਯਾਰ ਤੁਸੀਂ ਪੰਜ ਪੰਜ ਕਿਲੋ ਜ਼ਿਮੀਂਦਾਰਾਂ ਨੂੰ ਹੀ ਦੇਣਾ, ਸਾਡੇ ਭਾਈਚਾਰੇ 'ਚ ਹੀ ਦੇਣਾ, ਔਰ ਸਾਨੂੰ ਖੁਸ਼ੀ ਹੋਈ ਹੈ ਇਸ ਗੱਲ ਦੀ।
ਜੀ। ਹਾਂ, ਮੈਂ ਬੀ ਦੀ ਐਡ ਨਹੀਂ ਇਸ ਕਰਕੇ ਕਰਦਾ, ਜਿਹੜੀ ਗੱਲ ਆ ਤੁਸੀਂ ਕਹਿਤੀ ਹੈ, ਮੈਂ ਇਸ ਕਰਕੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡੇ ਬਾਰੇ ਪਤਾ ਕੀਤਾ। ਜਦੋਂ ਮੈਨੂੰ ਸੱਤ ਲੱਖੇ ਵਾਲੇ ਨੇ ਕਹਿਤਾ, ਸਤਵੀਰ ਨੇ, ਕਿ ਯਾਰ ਮੇਰੀ ਗਾਰੰਟੀ ਆ ਸਟਾਮ ਤੇ ਲਿਖ ਕੇ ਬੀ ਦੀ ਐਡ ਕਰਦੇ ਬੰਦੇ ਘੈਂਟ ਆ, ਤਾਂ ਫਿਰ ਉਸ ਤੋਂ ਬਾਅਦ ਮੈਂ ਪਤਾ ਕੀਤਾ ਜਦੋਂ ਜਿੱਧਰ ਬਾਸਪਤੀ ਹੁੰਦੀ, ਮੈਂ ਬਾਸਪਤੀ ਏਰੀਏ 'ਚ ਪਤਾ ਕੀਤਾ ਕਿ ਯਾਰ ਅਰਜਨ ਸ਼ੀਡ ਨੂੰ ਲੋਕ ਜਾਣਦੇ ਆ, ਉਹ ਕਹਿੰਦੇ ਜਾਣਦੇ ਆ, ਵਧੀਆ ਨਿਕਲਦਾ। ਫਿਰ ਉਸ ਤੋਂ ਬਾਅਦ ਮੈਂ ਸਹਿਮਤ ਹੋਇਆ। ਆਹ ਗੱਲ ਹੀ ਦੇਖ ਲਓ, ਜ਼ਿਮੀਦਾਰ ਐਵੇਂ ਕਰਦਾ, ਅਗਲਾ ਦਾ ਯਾਰ ਕਿਸੇ ਦੀ ਸਾਲ ਦੀ ਫਸਲ ਆ ਨਾ, ਤਾਂ ਅਗਲਾ ਮਾੜਾ ਵੀ ਦੇਣ ਕੋਈ ਵੀ ਨਹੀਂ ਦਿੰਦਾ।
ਬਹੁਤ ਬਹੁਤ ਸਰ ਤਾਂ ਐਡ ਦੇ ਰਹੇ ਹਾਂ, ਬਹੁਤ ਵਧੀਆ ਰਿਜ਼ਲਟ ਹੈ।
ਜਮਾ ਸਹੀ ਹੈ। ਹੂੰ
ਅਸੀਂ ਕਹਿੰਦੇ ਹਾਂ ਵੀ ਜਿਹੜੇ ਜ਼ਿਮੀਂਦਾਰ ਤਿੰਨ ਸਾਲ ਤੋਂ ਕੋਈ ਵੀ ਬੰਦਾ ਇਸ ਪੇਜ ਨੂੰ ਫੋਲੋ ਕਰ ਰਿਹਾ, ਆਪਣੇ ਆਂਢੀ ਗੁਆਂਢੀ, ਆਪਣੇ ਰਿਸ਼ਤੇਦਾਰ, ਜ਼ਰੂਰ ਉਹਨੂੰ ਪੁੱਛੋ, ਕਿਤੇ ਨਾ ਕਿਤੇ ਉਹਨੂੰ ਬੰਦਾ ਮਿਲੂਗਾ ਵੀ ਅਰਜਨ ਦਾ ਉਹਨੇ ਬੀ ਲਾਇਆ, ਉਹ ਤੋਂ ਹੀ ਪੁੱਛ ਲਓ ਡਿਟੇਲ।
ਹੂੰ ਹੂੰ ਜੀ ਹੂੰ ਇਹ ਅਰਜਨ ਦਾ ਹੈਗਾ ਪੀ ਬੀ ਸੋਲਾਂ ਬਾਨਵੇਂ, ਇਹ ਬਾਸਪਤੀ ਦੀ ਬਾਸਮਤੀ ਦੀ ਵੈਰਾਈਟੀ ਆ।
ਸੋਲਾਂ ਬਾਨਵੇਂ ਜੀ ਬਾਸਮਤੀ ਦੀ ਵੈਰਾਈਟੀ ਹੈ। ਹਾਂਜੀ
ਤੇ ਇਹ ਇਹ ਕਿਹੜੇ ਕਿਹੜੇ ਟਾਈਮ ਵਾਲੀ ਆ? ਇਹ ਲੇਟ ਲੱਗਦੀ ਆ ਜਾਂ ਇਹ ਜਮਾ ਬਿਲਕੁਲ ਦਸ ਜੂਨ ਵਾਲੀ ਆ? ਇਹ
ਸਰ, ਦਸ ਜੂਨ ਵਾਲੀ ਨਹੀਂ, ਜੇ ਇਹਦਾ ਸਹੀ ਸਮੇਂ ਹੈ ਜਿਹੜਾ ਉਹ ਦਸ ਜੁਲਾਈ ਹੈ।
ਜੀ ਇਹ ਦਸ ਜੁਲਾਈ ਵਾਲੀ ਆ
ਹਾਂ, ਦਸ ਜੁਲਾਈ ਹੈ। ਇਹਦਾ ਵੀ ਪੰਦਰਾਂ ਸੌ ਨੌ ਹੈ, ਉਹਦਾ ਵੀ, ਇਹ ਇੱਕੋ ਦੇ ਮਤਲਬ ਕਿ ਟਾਈਮ ਦੀਆਂ ਵੈਰਾਈਟੀਆਂ ਨੇ ਦੋਨੇ।
ਜੀ। ਦੂਸਰਾ ਆਪਾਂ ਇੱਕੋ ਹੀ ਮਿੰਟ, ਪੰਦਰਾਂ ਸੌ ਨੌ ਆ ਆ ਗਈ, ਪੰਦਰਾਂ ਸੌ ਨੌ।
ਹਲੋ ਸਰ। ਹਾਂਜੀ,
ਇਹ ਦੋਨੇ ਇੱਕੋ ਇੱਕੋ ਸਮੇਂ ਦੀਆਂ ਵੈਰਾਈਟੀਆਂ।
ਇੱਕੋ ਸਮੇਂ ਦੀਆਂ ਵੈਰਾਈਟੀਆਂ ਨੇ ਇਹ।
ਲਓ ਜੀ, ਜੇ ਕੋਈ ਬਾਸਮਤੀ ਲਾਉਣਾ ਚਾਹੁੰਦਾ ਤਾਂ ਤੁਸੀਂ ਇੱਕ ਅਰਜਨ ਸ਼ੀਡ ਆ, ਇਹਨੂੰ ਯਾਦ ਰੱਖਣਾ। ਇਹ ਦੂਗਾ ਆਪਾਂ ਹੁਣ ਮੌਕਾ ਆ ਗਿਆ ਮੂੰਗੀ ਦਾ, ਅਸਲ ਦੇ ਵਿੱਚ ਆਹ ਲੇਟ ਹੈ ਤਾਂ ਕਿਉਂਕਿ ਤੁਹਾਡਾ ਚਰਚਿਤ ਜ਼ਿਆਦਾ ਸੀਗਾ ਬੀਜ, ਤੇ ਆਹ ਮੂੰਗੀ ਬਾਰੇ ਦੱਸੋ ਮੈਨੂੰ
ਹੂੰ ਇਹ ਮੂੰਗੀ ਜੀ ਆਪਾਂ ਲਗਾਤਾਰ ਪਹਿਲੇ ਸਾਲ ਤਾਂ ਆਪਾਂ ਕੋਈ ਐਡ ਨਹੀਂ ਕੀਤੀ।
ਜੀ।
ਕੋਈ ਕਈ ਦੁਕਾਨਦਾਰਾਂ ਨੇ ਇੱਕ ਥੈਲਾ ਲੈਤਾ, ਕਿਸੇ ਨੇ ਦੋ ਥੈਲੇ ਲੈਤੇ, ਕਿਸੇ ਨੂੰ ਅਸੀਂ ਦੋ ਥੈਲੀਆਂ ਫ੍ਰੀ ਦਿੱਤੀਆਂ ਵੀ ਚੈੱਕ ਕਰੋ।
ਜੀ।
ਐਤਕੀ ਇਹਦੀ ਸਾਡੇ ਕੋਲੇ ਪੂਰੀ ਮੰਗ ਹੈ ਔਰ ਅਸੀਂ ਇਹ ਦਾਅਵੇ ਨਾਲ ਕਹਿ ਦਿੰਦੇ ਹਾਂ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਇੱਕ ਨੰਬਰ ਤੇ ਝਾੜ ਆਇਆ।
ਜੀ ਜੀ ਜੀ
ਇਹੋ ਜਿਹੇ ਵੀ ਜ਼ਿਮੀਂਦਾਰ ਨੇ ਕਿ ਸਾਡੇ ਕੋਲੇ, ਉਹ ਕਹਿੰਦੇ ਵੀ ਪੰਦਰਾਂ ਸਾਲ ਹੋ ਗਏ ਸਾਨੂੰ ਮਤਲਬ ਕਿ ਮੂੰਗੀ ਬੀਜਦੇ ਨੂੰ, ਅਸੀਂ ਇਹੋ ਜਿਹੀ ਮੂੰਗੀ ਨਹੀਂ ਦੇਖੀ।
ਅੱਛਾ ਜੀ ਜੀ। ਅੱਛਾ ਜੀ।
ਫਲੀ ਦਾ ਸਾਈਜ਼ ਲੰਬਾ, ਫਲੀ ਮਟਾਈ ਉਹਦੀ ਔਰ ਆਊਟਲੁੱਕ ਉਹਦੀ ਬਹੁਤ ਵਧੀਆ, ਔਰ ਝਾੜ ਦੇ ਵਿੱਚ ਸਭ ਤੋਂ ਵੱਧ ਇੱਕ ਨੰਬਰ ਤੇ ਮੂੰਗੀ ਇਹ ਹੈ।
ਜੀ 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 ਠੀਕ ਹੈ ਜੀ। ਤੇ ਇਹ ਮੂੰਗੀ ਆ ਜਿਹੜੀ, ਇਹ ਹੁਣ ਜਿਹੜਾ ਬੰਦਾ ਕੋਈ ਕਿਸਾਨ ਹੈ ਉਹ ਤੁਹਾਡੇ ਨਾਲ ਹੀ ਸਿੱਧਾ ਸੰਪਰਕ ਕਰੇ ਜਾਂ ਮਤਲਬ ਨੇੜੇ ਦੇ ਬੰਦੇ ਡੀਲਰਾਂ ਨੂੰ ਕਵੇ ਕਿ ਭਾਈ ਮੈਨੂੰ ਅਰਜਨ ਵਾਲੀ ਚਾਹੀਦੀ ਹੈ?
ਹੂੰ ਨਹੀਂ, ਸਾਡੀ ਸਾਰੇ ਕਿਤੇ ਪਈ ਹੈ ਜੀ, ਸਾਰੇ ਡਿਸਟ੍ਰੀਬਿਊਟਰ ਨੇ ਸਾਡੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਉੱਥੋਂ ਹੀ ਲਵੇ, ਆਪਦੇ ਨੇੜੇ ਹੀ ਮਿਲ ਜੂਗੀ ਉਹਨੂੰ।
ਜੀ। ਜੀ ਉੱਥੋਂ ਹੀ ਲਵੇ। ਲਓ ਜੀ, ਤਾਂ ਜਿਹੜਾ ਕਿਸਾਨ, ਮਤਲਬ ਮੈਂ ਰეკਮੈਂਡ ਕਰਦਾ ਵੀ ਜੇ ਮੰਨ ਕੇ ਚਲੋ ਤੁਸੀਂ ਵੀਹ ਕਿੱਲੇ ਲਾਉਂਦੇ ਆ ਨਾ, ਤੇ ਇੱਕ ਵਾਰੀ ਇੱਕ ਕਿੱਲਾ ਲਾ ਕੇ ਦੇਖੋ, ਤੁਹਾਨੂੰ ਅਲੱਗ ਪਤਾ ਲੱਗੂਗਾ ਵੀ ਅਰਜਨ ਵਾਲਿਆਂ ਦੀ ਲਾਈ ਆ, ਹਨਾ?
ਹਾਂਜੀ, ਨੇੜੇ ਬਿਲਕੁਲ ਜੀ, ਹਾਂ ਬਿਲਕੁਲ ਪਤਾ ਲੱਗੂਗਾ। ਹਾਂ ਹਾਂ, ਬਾਕੀ ਸਾਡੇ ਨਾਲ ਸੰਪਰਕ ਕਰ ਲਏ ਕਿਸਾਨ, ਕੱਲ੍ਹ ਨੂੰ ਕਿਤੇ ਜੋ ਕੋਈ ਦਵਾਈ ਵਗੈਰਾ ਛਿੜਕਦੀ ਹੈ, ਸਾਨੂੰ ਦਵਾਈਆਂ ਬਾਰੇ ਬਹੁਤ ਜਾਣਕਾਰੀ ਹੈ।
ਐਵੇਂ ਨਾ ਗੱਲਬਾਤ ਜੀ। ਜੀ
ਕਈ ਵਾਰ ਕੀ ਹੁੰਦਾ, ਕੋਈ ਦੁਕਾਨਦਾਰ ਮਤਲਬ ਕਿ ਇੰਨੀ ਉਹਨੂੰ ਜਾਣਕਾਰੀ ਨਹੀਂ ਹੁੰਦੀ, ਬਿਮਾਰੀ ਕੋਈ ਹੋਰ ਹੁੰਦੀ ਹੈ, ਦਵਾਈ ਉਹ ਹੋਰ ਲੈ ਜਾਂਦਾ ਕੋਈ।
ਜੀ ਹੂੰ
ਜੇ ਸਹੀ ਆਇਡੈਂਟੀਫਾਈ ਕਰ ਲੇ ਤਾਂ ਮੈਂ ਦਾਵਾ ਕਹਿਣਾ ਦਸ ਕੁਆਂਟਲ ਤੋਂ ਉੱਤੇ ਝਾੜ ਆ ਜਾਊਗਾ।
ਜੀ ਵੀ ਜੇ ਕਿਤੇ ਉਹਨੂੰ ਉਹ ਪੂਰੇ ਸਹੀ ਟਾਈਮ ਤੇ ਸਹੀ ਦਵਾਈ, ਸਹੀ ਉਹਨੂੰ ਪਤਾ ਹੋਵੇ ਕੀ ਰੋਗ ਆ,
ਹਾਂਜੀ, ਤੇ ਅਸੀਂ ਇਹ ਫ੍ਰੀ ਸਰਵਿਸ ਹੈ, ਜਿੱਥੇ ਮਰਜ਼ੀ ਹੋਵੇ ਸਾਡਾ ਬੰਦਾ ਜਾਊ ਦੇਖਣ ਵਾਸਤੇ, ਬੰਦਾ ਜਾਊ ਸਾਡਾ।
ਬੰਦਾ ਜਾਊਗਾ। ਤੇ ਆਪਾਂ ਮੱਕੀ ਬਾਰੇ ਵੀ ਗੱਲਬਾਤ ਕਰ ਲਈਏ।
ਹਾਂਜੀ, ਮੱਕੀ ਬਾਰੇ ਗੱਲ ਕਰ ਲਓ।
ਮੱਕੀ ਪਕਾਮੀ ਹੈ ਕਿ ਚਾਰ ਵਾਲੀ ਹੈ?
ਇਹ ਪਕਾਵੀਂ ਵੀ ਹੈ ਜੀ, ਇਹ ਅਚਾਰ ਵਾਲੀ ਵੀ ਹੈ।
ਜੀ।
ਇਹ ਮੱਕੀ ਦਾ ਟਾਈਮ ਹੈ ਜੀ ਇੱਕ ਅਪ੍ਰੈਲ ਤੋਂ ਲੈ ਕੇ ਤੀਹ ਮਈ ਤੱਕ।
ਅੱਛਾ, ਇੱਕ ਅਪ੍ਰੈਲ ਨੂੰ ਵੀ ਲੱਗ ਸਕਦੀ ਹੈ, ਤੀਹ ਮਈ ਨੂੰ ਵੀ ਇਹ ਬੀਜੀ ਜਾ ਸਕਦੀ ਹੈ।
ਹਾਂਜੀ, ਦੋ ਮਹੀਨੇ ਇਹ ਮੱਕੀ ਦਾ ਟਾਈਮ ਹੈ।
ਬੀਜੀ ਜਾ ਸਕਦੀ ਜੀ।
ਤੇ ਇਹ ਪਿਛਲੇ ਸਾਲ, ਉਦੋਂ ਪਿਛਲੇ ਸਾਲ ਨੰਬਰ ਇੱਕ ਤੇ ਮੱਕੀ ਇਹ ਰਹੀ ਹੈ। ਜਿੰਨੀਆਂ ਵੀ ਕੰਪਨੀਆਂ ਨੇਗੀਆਂ, ਇਹਦੀ ਹਾਈਟ, ਇਹਦਾ ਪੱਤਾ ਚੌੜਾ, ਇਹਦੀ ਆਊਟਲੁੱਕ, ਦੋ ਦੋ ਤਿੰਨ ਤਿੰਨ ਇਹਨੂੰ ਛੱਲੀਆਂ, ਜਿਹਨੂੰ ਵੀ ਜ਼ਿਮੀਂਦਾਰ ਨੂੰ ਦੇਤਾ ਉੱਥੇ ਮਤਲਬ ਕਿ ਉਹ ਇਹੀ ਬੀਜੂਗਾ ਅਗਲੇ ਸਾਲ।
ਜੀ। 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 ਵੀ ਉਹ ਉਹ ਜ਼ਿਮੀਂਦਾਰ ਨੂੰ ਵੀ ਬੇਨਤੀ ਕਰਦੇ ਆ ਕਿ ਇਹਦਾ ਵੀ ਇੱਕ ਕਿੱਲਾ ਜੇ ਤੁਸੀਂ ਬਿਲਕੁਲ ਨਹੀਂ ਲਾਈ ਤਾਂ ਇੱਕ ਕਿੱਲਾ ਇਹਦੇ ਵਾਲਾ ਵੀ ਅਰਜਨ ਵਾਲਿਆਂ ਦਾ ਵੀ ਤੁਸੀਂ ਲਾ ਕੇ ਜ਼ਰੂਰ ਦੇਖੋ।
ਜ਼ਰੂਰ ਲਾਵੇ ਜੀ। ਹਾਂਜੀ ਜ਼ਰੂਰ ਦੇਖੋ।
ਤੇ ਇਹਦੇ ਇਹਨੂੰ ਤੁਸੀਂ ਦੋਨਾਂ ਪਾਸੇ ਕੰਮ ਲੈ ਸਕਦੇ ਆ ਵੀ ਇਹ ਮਤਲਬ ਇਹਦਾ ਲਾਂਗਾ ਵੀ ਬਹੁਤ ਆ ਤੇ ਇਹਦਾ ਇਹਦਾ ਝਾੜ ਕੀ ਰਿਹਾ, ਇਹਦਾ ਐਵਰੇਜ ਝਾੜ ਕੀ ਰਿਹਾ?
ਹਾਂਜੀ, ਝਾੜ ਸਰ ਇਹਦਾ ਆਈ ਹੈ, ਇਹ ਵੀ ਜਾਣਕਾਰੀ ਦੀ ਗੱਲ ਹੈ। ਜ਼ਿਮੀਂਦਾਰ ਨੂੰ ਅਸੀਂ ਫੇਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਮੇਰੇ ਨਾਲ ਜ਼ਰੂਰ ਸੰਪਰਕ ਕਰਨ ਉਹ।
ਜੀ।
ਦਵਾਈ ਇੱਕ ਚਾਲੀ ਦਿਨ ਦੀ ਜਦੋਂ ਮੱਕੀ ਹੋ ਜੇ ਤਾਂ ਪੈਂਹਠ ਦਿਨ ਤੱਕ ਇਹਨੇ ਕ੍ਰੋਸਿੰਗ ਕਰਨੀ ਹੁੰਦੀ ਹੈ, ਦਾਣਾ ਬਣਨਾ ਹੁੰਦਾ।
ਜੀ ਠੀਕ ਹੈ ਜੀ।
ਉਦੋਂ ਮਤਲਬ ਕਿ ਜ਼ਮੀਨ ਗਿੱਲੀ ਚਾਹੀਦੀ ਹੈ।
ਠੀਕ ਹੈ ਜੀ।
ਉਹ ਗਿੱਲੀ ਦਾ ਮਤਲਬ ਕਿ ਦਾਣੇ ਬਣਨ ਦੇ ਵਿੱਚ ਪੂਰਾ ਰੋਲ ਹੁੰਦਾ ਰਮਾਈ ਹੋਈ ਮੱਕੀ ਦਾ।
ਹੂੰ ਹਾਂ, ਇੱਕ ਚਾਲੀ ਦਿਨਾਂ ਦੀ ਜਦੋਂ ਮਤਲਬ ਕ੍ਰੋਸਿੰਗ ਦੇ ਉਹਦੇ ਮੱਕੀ ਦੇ ਦਿਨ ਹੁੰਦੇ ਆ, ਉਦੋਂ ਕਿਤੇ ਨਾ ਕਿਤੇ ਆਪਾਂ ਨੂੰ ਉਹ ਚੀਜ਼ ਤੇ ਵੀ ਧਿਆਨ ਰੱਖਣਾ ਹੁੰਦਾ ਵੀ ਉਦੋਂ ਉਹੋ ਜਿਹੀ ਸਪਰੇਅ ਨਹੀਂ ਕਰਨੀ ਕਿ ਉਹਦਾ ਜਿਹੜਾ ਹੈਗਾ ਉਹ ਮੇਲ ਫੀਮੇਲ ਆ ਉਹ ਡਿਸਟਰਬ ਹੋ ਜਾਣ।
ਹਾਂਜੀ, ਡਿਸਟਰਬ ਹੋਵੇ। ਹਾਂ, ਚਾਲੀ ਦਿਨ ਤੋਂ ਮਤਲਬ ਕਿ ਸ਼ੁਰੂ ਕਰਨਾ, ਪਚਵੰਜਾ ਕੇ ਦਿਨ ਤੇ ਇਹਨੇ ਕ੍ਰੋਸਿੰਗ ਕਰਨੀ ਹੈ ਜੀ ਇਹਨਾਂ ਮੱਕੀਆਂ।
ਹਾਂ ਹਾਂ, ਵੀ ਉਹ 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 ਜੇ ਤੁਹਾਨੂੰ ਉਹ ਚੀਜ਼ ਦੀ ਸਮਝ ਹੈ ਜਾਂ ਤੁਸੀਂ ਸਮਝ ਵਾਲੇ ਬੰਦੇ ਨਾਲ ਸੰਪਰਕ ਕਰ ਲਓ।
ਹੂੰ ਹਾਂਜੀ,
ਸਿਆਣੇ ਕਹਿੰਦੇ ਵੀ ਜਾਂ ਜੰਨ ਚੜ੍ਹ ਜਾਓ ਤੇ ਜਾਂ ਚੜ੍ਹਦੇ ਦੇਖ ਲਓ, ਹੈਂ, ਤਾਂ ਉਹ ਚੀਜ਼ ਦਾ ਫਰਕ ਆ।
ਹਾਂਜੀ,
ਤੇ ਇਹ ਮੱਕੀ ਆ, ਇਹ ਮੱਕੀ ਲਈ ਵੀ ਵੈਸੇ ਤਾਂ ਕੰਪਨੀ ਦੇ ਨੰਬਰ ਦਿੱਤੇ ਹੋਏ ਆ, ਉਹ ਉਹਦੇ ਲਈ ਸੰਪਰਕ ਕਰ ਲਿਓ। ਪਰ ਜੇ ਤੁਸੀਂ ਨੇੜੇ ਦੇ ਡਿਸਟ੍ਰੀਬਿਊਟਰ ਤੋਂ ਵੀ ਕਿਸੇ ਤੋਂ ਵੀ ਮੰਗੋਗੇ ਨਾ ਵੀ ਮੈਨੂੰ ਅਰਜਨ ਵਾਲਿਆਂ ਦਾ ਸ਼ੀਡ ਚਾਹੀਦਾ ਮੱਕੀ ਦਾ, ਤੇ ਉਹ ਆਪੇ ਮੰਗਵਾ ਕੇ ਦੇਊਗਾ ਜੇ ਉਹਦੇ ਕੋਲ ਨਾ ਹੋਇਆ, ਹਨਾ ਬਾਈ?
ਬਿਲਕੁਲ। ਹਾਂਜੀ,
ਇਹ ਇਹ ਤਾਂ ਹੋ ਗਈ ਮੱਕੀ। ਮੱਕੀ ਦੀ ਵੈਰਾਈਟੀ ਇੱਕ ਹੀ ਆਪਣੇ ਕੋਲੇ, ਮੱਕੀ ਦੀਆਂ ਵੈਰਾਈਟੀਆਂ ਦੋ ਆ।
ਨਹੀਂ ਕਈ ਨੇ ਜੀ, ਦਿਖਾਓ ਜੀ ਦੂਜੀ ਵੈਰਾਈਟੀ।
ਦਿਖਾਓ ਜੀ ਦੂਜੀਆਂ ਦੂਜੀਆਂ ਵੈਰਾਈਟੀਆਂ ਕੀ ਆ? ਆਹ ਵੀ ਮੱਕੀ ਆ
ਇੱਕ ਸਰ ਆ ਆ ਮੱਕੀ ਆ, ਇਹ ਨਾ ਸਾਡੀ ਅੱਠ ਸਾਲ ਤੋਂ ਸਾਡਾ ਨਾਮ ਚੱਲਦਾ ਇਹਦਾ, ਸਾਰੇ ਇੱਕ ਸੌ ਚੌਂਹਠ ਦੇ ਨਾਂ ਤੇ ਜਾਣਦੇ ਨੇਗੇ।
ਜੀ। ਜੀ।
ਕੋਈ ਸਾਡਾ ਕੋਟਕਪੂਰਾ, ਜਗਰਾਉਂ, ਭਦੌੜ, ਮੁਕਤਸਰ, ਫਰੀਦਕੋਟ, ਆਪਣਾ ਮਾਨਸਾ, ਆਪਣਾ ਰਾਏਕੋਟ, ਮੁੱਲਾਪੁਰ, ਜਗਰਾਉਂ, ਇਹ ਮੱਕੀ ਦਾ ਸਾਡਾ ਨਾਮ ਵਿਕਦਾ।
ਜੀ। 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 ਜੀ।
ਔਰ ਇਸ ਨਾਂ ਤੇ ਵੀ ਸਾਡੀ ਮਤਲਬ ਕਿ ਵੀ ਅਰਜੁਨ ਇੱਕ ਸੌ ਚੌਂਹਠ ਵਾਲਿਆਂ ਦੀ ਇਹ ਵੈਰਾਈਟੀਆਂ ਨੇ ਸਾਰੀਆਂ।
ਠੀਕ ਹੈ ਜੀ।
ਇਹ ਸਾਡਾ ਪਹਿਲਾਂ ਸੀ, ਇਹ ਇਹ ਸਾਡਾ ਬ੍ਰਾਂਡ ਦਸ ਸਾਲ ਦਾ।
ਅੱਛਾ, ਵੀ ਇਹ ਇਹ ਬ੍ਰਾਂਡ ਉਹ ਹੋ ਜਾ ਵੀ ਜਿਹੜਾ ਅਗਲਾ ਆਹ ਚੀਜ਼ ਨੂੰ ਵੀ ਚੱਕੂ ਤਾਂ ਕਹੂਗਾ ਅਰਜਨ ਇੱਕ ਸੌ ਚੌਂਹਠ ਵਾਲਿਆਂ ਦਾ।
ਹਾਂਜੀ, ਇੱਕ ਸੌ ਚੌਂਹਠ ਵਾਲਿਆਂ ਦਾ। ਇਹ ਮਤਲਬ ਕਿ ਅੱਜ ਸਾਡਾ ਗਿਆਰਾਂ ਸਾਲ ਹੋ ਗਏ ਫਾਰਮਰ ਨੂੰ ਮਤਲਬ ਕਿ ਪਤਾ ਹੈ।
ਹਾਂ ਜੀ, ਇਹਦੀ ਕੀ ਖਾਸੀਅਤ ਆ ਅਰਜਨ ਇੱਕ ਸੌ ਚੌਂਹਠ ਦੀ?
ਇਹਦੀ ਖਾ ਇਹਦੀ ਸਰ ਖਾਸੀਅਤ ਇਹ ਹੈ, ਇਹਦਾ ਜਿਹੜਾ ਸਟੈਮ ਹੈ, ਜਾਣੀ ਜਿਹੜਾ ਇਹਦਾ ਤਣਾ ਹੈ, ਉਹ ਬਹੁਤ ਹੀ ਮਜ਼ਬੂਤ ਹੈ।
ਹੂੰ ਜੀ, ਜੀ, ਜੀ।
ਜਿਵੇਂ ਖੇਤ ਦੇ ਵਿੱਚ ਪਹਿਲਵਾਨ ਖੜਾ ਹੁੰਦਾ ਨਾ, ਆਈਂ ਇਹ ਖੜਦਾ ਇਹਦਾ ਮਤਲਬ ਕਿ ਕੱਦ ਵੀ ਬਹੁਤ ਜ਼ਿਆਦਾ ਹੈ, ਪੱਤਾ ਬਹੁਤ ਜ਼ਿਆਦਾ ਚੌੜਾ ਹੈ, ਡੰਗਰ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਜੀ, ਜੀ। ਜੀ, ਜੀ। ਜੀ।
ਜਿਵੇਂ ਨਾ ਪੱਤੇ ਦੇ ਵਿੱਚ ਸ਼ਹਿਦ ਭਰਿਆ ਹੁੰਦਾ, ਇੰਜੈਕਟ ਕੀਤਾ ਹੁੰਦਾ, ਤੇ ਇਹਨੂੰ ਛੱਲੀਆਂ ਵੀ ਲੱਗਦੀਆਂ ਨੇ।
ਹੂੰ ਜੀ।
ਤੇ ਉਹਦੇ ਨਾਲ ਕੀ ਆ, ਜੇ ਛੱਲੀਆਂ ਮਤਲਬ ਕਿ ਉਹ ਫਾਰਮ ਕਿਸਾਨ ਨੂੰ ਫ੍ਰੀ ਦੇ ਵਿੱਚ ਰਹਿ ਜਾਂਦੀਆਂ ਨੇ।
ਜਾਂ ਵਿੱਚ ਹੀ ਮਤਲਬ ਕਿ ਜਦੋਂ ਆਪਾਂ ਕੁਤਰ ਦਾਣੇ ਆ ਚਾਰੇ ਦੇ ਵਿੱਚ ਤਾਂ ਡੰਗਰਾਂ ਦਾ ਮਤਲਬ ਕਿ ਫੈਟ ਵੱਧਦੀ ਹੈ।
ਹੂੰ ਹੂੰ ਠੀਕ ਆ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹ ਇਹ ਹੈਗਾ ਇਹ ਹੈਗਾ ਉਹ ਉਹ ਹੈਗੀ ਆ ਪਕਾਮੀ ਤੇ ਚਾਰ ਵਾਲੀ, ਆਹ ਹੈਗੀ ਆ ਜਿਹੜੀ ਵੱਢਣੀ ਆ, ਇਹ ਚਾਰੇ ਵਾਲੀ ਆ ਜਿਹੜੀ ਆਪਾਂ ਕੁਤਰ ਕੇ ਪਾਉਣੀ ਆ, ਇਹ ਜਿਹੜੀ ਕੁਤਰ ਕੇ ਪਾਉਣੀ ਆ ਇਹ ਇਹ
ਹਾਂਜੀ, ਚਾਰੇ ਵਾਲੀ, ਚਾਰੇ ਵਾਲੀ। ਹਾਂਜੀ, ਹਾਂ, ਇਹ ਹਰ ਪਿੰਡ ਦੇ ਵਿੱਚ ਬਹੁਤ ਜ਼ਿਮੀਂਦਾਰਾਂ ਨੂੰ ਪਤਾ ਵੀ ਇਹ ਮੱਕੀ ਦਾ ਰਿਜ਼ਲਟ ਕੀ ਹੈ ਦਸ ਸਾਲਾਂ ਤੋਂ।
ਅੱਛਾ, ਇਹ ਤੁਹਾਡੀ ਆਇਡੈਂਟੀਫਿਕੇਸ਼ਨ ਹੈ ਇਹ, ਜਿਵੇਂ ਮਰੂਤੀ ਵਾਲਿਆਂ ਦੀ ਮਰੂਤੀ ਅੱਠ ਸੌ ਆਇਡੈਂਟੀਫਿਕੇਸ਼ਨ ਸੀਗੀ, ਵੀ ਇਹ ਉਹ ਚੀਜ਼ ਆ ਤੁਹਾਡੇ ਵਾਸਤੇ, ਉਹ ਉਹ ਚੀਜ਼ ਆ।
ਹਾਂਜੀ, ਸਾਡੀ ਆਇਡੈਂਟੀਫਿਕੇਸ਼ਨ ਹੈ। ਹਾਂਜੀ ਸਰ, ਉਹੀ ਚੀਜ਼ ਹੈ ਜੀ, ਬਿਲਕੁਲ ਉਹੀ ਚੀਜ਼ ਹੈ।
ਤੇ ਉਸ ਤੋਂ ਬਾਅਦ ਹੋਰ ਵੀ ਵਾਲੀ ਆਪਾਂ
ਹਾਂ, ਇੱਕ ਇਹ ਜਵਾਰ ਹੈ ਜੀ ਸਾਡੀ ਆਇਡੈਂਟੀਫਿਕੇਸ਼ਨ ਐਸ ਪਚਾਨਵੇਂ,
ਜੀ ਜੀ ਜੀ
ਇਹ ਵੀ ਸਾਡੀ ਜਵਾਰ ਪੁਰਾਣੀ ਹੈ ਜੀ।
ਜੀ
ਜਿਹੜਾ ਵੀ ਮਤਲਬ ਕਿ ਇਹ ਜਵਾਰ, ਇਹਦਾ ਇੰਨਾ ਸੌਫਟ ਪੱਤਾ ਹੈ, ਬਹੁਤ ਜਲਦੀ ਇਹ ਜਵਾਰ ਵੱਧਦੀ ਹੈ ਔਰ ਇਹ ਤੋਂ ਜਿੰਨੀਆਂ ਮਰਜ਼ੀ, ਇਹ ਸਭ ਤੋਂ ਵੱਧ ਵਾਢਾ ਇਹਦੀਆਂ ਨੇ,
ਜੀ ਜੀ ਕਿੰਨੀਆਂ ਕਿੰਨੇ ਲੋਹ ਦੇ ਦੂਗੀ?
ਤਿੰਨ ਲੋ ਦਿੰਦੀ ਹੈ ਜੀ ਵਧੀਆ,
ਕਮਾਲ ਆ ਯਾਰ, ਤਿੰਨ ਤਿੰਨ ਲੋਹ ਦੇ ਦਿੰਦੀ ਹੈ।
ਬਿਲਕੁਲ ਦਊ ਜੀ ਤਿੰਨ ਲੋ।
ਤੇ ਇਹ ਇੱਕ ਖੜ ਪੱਕ ਜੀ ਤਾਂ ਨਹੀਂ ਹੋ ਜਾਂਦੀ? ਮਤਲਬ ਮਤਲਬ
ਨਹੀਂ ਜੀ, ਜਮਾ ਹੀ ਨਹੀਂ, ਖੜਪੱਕ ਨਹੀਂ ਹੁੰਦੀ। ਜਿਵੇਂ ਆਪਾਂ ਕਹਿੰਦੇ ਨੇ ਆਰਗੈਨਿਕ ਫੂਡ, ਬਿਲਕੁਲ ਡਿਟੋ ਹੈ, ਭੱਜ ਕੇ ਖਾਊਗਾ ਡੰਗਰ ਇਹਨੂੰ।
ਜੀ ਇੱਕ ਬਹੁਤ ਵਾਰੀ ਐ ਹੁੰਦਾ ਵੀ ਥੋੜਾ ਜਿਹਾ ਜੋ ਕਿਆਰਾ ਸਿਰੇ ਤੇ ਵੱਢਣ ਵਾਲਾ ਉਹ ਖੜ ਪੱਕ ਜਾਂਦੇ, ਵੱਢਣ ਨੂੰ ਵੀ ਨਹੀਂ ਜੀ ਕਰਦਾ, ਕੁਤਰ ਨੂੰ ਵੀ ਨਹੀਂ ਜੀ ਕਰਦਾ, ਖੁੰਡੀਆਂ ਜਿਹੀਆਂ ਬਣ ਜਾਂਦੀ ਜਾਂ ਉਹ ਲੱਕੜਾਂ ਜਿਹੀਆਂ ਬਣ ਜਾਂਦੀ ਆ, ਨਾ ਉਹ ਪਸ਼ੂ ਡੋਗੇ ਡੋਗੇ ਛੱਡ ਦਿੰਦੇ ਆ, ਉਸ ਤਰ੍ਹਾਂ ਦੀ ਕੋਈ ਗੱਲ ਤਾਂ
ਨਹੀਂ ਜੀ, ਉਹ ਦੁਬਾਰਾ ਜਵਾਰਾਂ ਹੋਰ ਨੇ ਜੀ, ਤੇ ਇਹ ਜਵਾਰਾਂ ਦਾ ਕਰੈਕਟਰ ਹੈ, ਇਹ ਬੈਲਜੀਅਮ ਦੇ ਮਤਲਬ ਕਿ ਕਰੈਕਟਰ ਨੇ ਇਹਦੇ।
ਜੀ। ਜੀ ਜੀ
ਤੇ ਇਹ ਜਵਾਰ ਬਹੁਤ ਹੀ ਵਧੀਆ ਰਿਜ਼ਲਟ ਹੈ ਜੀ, ਪੂਰਾ ਸੌਫਟ ਪੱਤਾ ਔਰ ਇੱਕ ਵਾਰ ਵੱਢੋ ਨਾਲ ਦੀ ਨਾਲ ਹੀ ਫੇਰ ਹੋ ਜਾਂਦੀ ਹੈ।
ਜੀ ਜੀ
ਇੱਕ ਵਾਰ ਕਿਸਾਨ ਵੱਢ ਲੇ, ਜੇ ਇਹ ਤੇਰਾਂ ਫੁੱਟ ਦੀ ਵੀ ਹੋ ਜੇ ਦੁਬਾਰਾ ਤਾਂ ਵੀ ਨਹੀਂ ਖੜਪੱਕ ਹੋਊਗੀ
ਜੀ। ਲਓ ਜੀ, ਆਹ ਜਵਾਰ ਇਹ ਇਹ ਉਹ ਜ਼ਿਮੀਂਦਾਰਾਂ ਦੇ ਪਤਾ ਕਿਹਨਾਂ ਦੇ ਕੰਮ ਆਉਣੀ ਆ ਬਾਈ?
ਨਾ।
ਇਹ ਇਹ ਕੰਮ ਆਉਣੀ ਆ ਉਹਨਾਂ ਦੇ ਜਿਨ੍ਹਾਂ ਦੇ ਸਾਡੇ ਵਰਗਿਆਂ ਦੇ ਖੇਤਾਂ 'ਚ ਚੂਹਾ ਏ।
ਹਾਂਜੀ ਸਰ। ਹੂੰ
ਉਹ ਪਹਿਲੀਆਂ 'ਚ ਜਦੋਂ ਕਣਕ ਕੁਣਕ ਵੱਢੀ ਹੁੰਦੀ ਉਹਨਾਂ ਦਿਨਾਂ 'ਚ ਤਾਂ ਚੂਹਾ ਹੁੰਦਾ ਉਲਝਿਆ ਵਾ ਕਣਕ ਕੁਣਕ ਦੀਆਂ ਬੱਲੀਆਂ ਚੁਗਣ, ਉਹਨਾਂ ਦਿਨਾਂ 'ਚ ਤਾਂ ਹਰੀ ਹੋ ਜਾਂਦੀ ਆ।
ਹੂੰ ਹੂੰ
ਮੁੜ ਕੇ ਜਦੋਂ ਝੋਨੇ ਨੂੰ ਲੱਗ ਜਾਂਦੇ ਆ ਪਾਣੀ, ਫਿਰ ਚੂਹਾ ਹੁੰਦਾ ਵਿਹਲਾ ਸਾਰੇ ਪਾਸਿਓਂ, ਫਿਰ ਉਹ ਪੱਠੇ ਹਰੇ ਨਹੀਂ ਹੋਣ ਦਿੰਦਾ।
ਹੂੰ ਨਹੀਂ ਹੁੰਦਾ ਜੀ।
ਤਾਂ ਉਹਨਾਂ ਵਾਸਤੇ ਇਹ ਸਭ ਤੋਂ ਵੱਡਾ ਵਰਦਾਨ ਹੋਊਗਾ ਜਿਨ੍ਹਾਂ ਦੇ ਖੇਤਾਂ 'ਚ ਚੂਹਾ ਖਾ ਜਾਂਦਾ। ਇਹ ਇੱਕ ਵਾਰੀ ਬੀਜੀ ਗਈ, ਮੁੜ ਕੇ ਤਿੰਨ ਵਾਰੀ ਸਿਆਲ ਆ ਜਾਣਗੇ, ਸਿਆਲ ਆ ਜਾਣਗੇ ਤਾਂ ਤੁਸੀਂ ਇਹ ਜਵਾਰ ਵਰਤ ਸਕਦੇ ਆ।
ਠੀਕ ਹੈ ਜੀ। ਹੂੰ ਵੱਡੇ, ਹਾਂਜੀ ਬਿਲਕੁਲ।
ਆ ਜਾਓ ਜੀ, ਹੋਰ ਵੀ ਦਿਖਾਓ। ਆ ਲਓ ਜੀ, ਇਹ ਕੀ ਹੈ?
ਇਹ ਸਰ ਸਾਡਾ ਬਾਜਰਾ ਇੱਕ ਬਾੜ ਵਾਲਾ, ਇੱਕ ਕਟਾਈ ਵਾਲਾ।
ਜੀ ਜੀ ਜੀ
ਇਸ ਨੂੰ ਅਸੀਂ ਗਰਮੀਆਂ ਦੇ ਵਿੱਚ ਤਰਤੀਬ ਤਾਂ ਦਿੰਦੇ ਹਾਂ।
ਜੀ
ਕੋਈ ਵੀ ਜ਼ਿਆਦਾ ਵਾਢਾਂ ਵਾਲੀ ਚੀਜ਼ ਹੈ ਉਹਦੀ ਤਸੀਰ ਗਰਮ ਹੁੰਦੀ ਹੈ।
ਜੀ ਜੀ
ਜੇ ਇੱਕ ਬਾੜ ਵਾਲੀ ਚੀਜ਼ ਹੈ ਉਹਦੀ ਤਸੀਰ ਠੰਡੀ ਹੁੰਦੀ ਹੈ।
ਜੀ ਜੀ
ਇਹ ਹੁਣ ਇਹਨੇ ਹੋਣਾ ਗਰਮੀਆਂ ਦੇ ਵਿੱਚ, ਇਹਨੇ ਹੁਣ ਇੱਕ ਮਾਰਚ ਤੋਂ ਲੈ ਕੇ ਇੱਕ ਸਤੰਬਰ ਤੱਕ ਇਹਦੀ ਬਿਜਾਈ ਹੋਊਗੀ।
ਜੀ ਜੀ ਜੀ
ਯਾਨੀ ਜੋ ਵੀ ਇਹਨੂੰ ਐਨੀਮਲਸ ਡੰਗਰ ਖਾਊਗਾ ਉਹਨੂੰ ਮਤਲਬ ਕਿ ਸ਼ਾਂਤੀ ਮਿਲੂਗੀ।
ਜੀ ਅੱਛਾ, ਮਤਲਬ ਇਹਦੀ ਤਸੀਰ ਠੰਡੀ ਹੈ, ਪਰ ਹੋਊਗਾ ਇੱਕ ਵਾਰ ਹੀ।
ਤਸੀਰ ਠੰਡੀ ਹੈ ਇੱਕ ਵਾਰੀ, ਔਰ ਇਹਦੀ ਹਾਈਟ ਵੀ ਬਹੁਤ ਜ਼ਿਆਦਾ ਹੈ, ਤੇਰਾਂ ਚੌਦਾਂ ਫੁੱਟ ਤੱਕ ਇਹਦੀ ਹਾਈਟ ਹੈ ਜੀ।
ਜੀ ਜੀ। ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦਾ?
ਇਹ ਸਰ ਜੇ ਜ਼ਿਆਦਾ ਹਾਈਟ ਲੈਣੀ ਹੈ ਤਾਂ ਤਾਂ ਸੱਠ ਦਿਨ 'ਚ, ਤੇ ਨਹੀਂ ਜਿਵੇਂ ਕਿਸੇ ਨੂੰ ਮਤਲਬ ਕਿ ਲੋੜ ਹੈ ਤਾਂ ਕੋਈ ਪੰਤਾਲੀ ਦਿਨ ਤੇ ਵੀ ਥੋੜ੍ਹਾ ਜਿਹਾ ਵੱਢ ਲੈਂਦਾ, ਪੰਜਾਹ ਦਿਨ ਤੇ, ਪਚਵੰਜਾ ਦਿਨ ਤੇ ਵੱਢੀ ਜਾਂਦਾ ਜਿਹਨੂੰ ਲੋੜ ਹੈ।
ਜੀ ਜੀ ਜੀ। ਸੱਠਾਂ ਦਿਨਾਂ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਲਟ ਜੂਗਾ, ਖੜਾ ਰਹੂਗਾ ਇਹ?
ਇਹ ਸੱਤਰ ਦਿਨ ਤੱਕ ਖੜਾ ਰਹੂ ਜੀ, ਨਾ ਜਮਾ ਨਹੀਂ ਡਿੱਗਦਾ ਜੀ।
ਡਿੱਗਦਾ ਨਹੀਂ? ਹਾਂ, ਵੀ ਮਤਲਬ ਐਂ ਤਾਂ ਨਹੀਂ ਵੀ ਵਿਛ ਜੂਗਾ? ਨਹੀਂ, ਆਮ ਤੌਰ ਤੇ ਜਦੋਂ ਬੰਦੇ ਤੋਂ ਉੱਚਾ ਹੋ ਜਾਂਦਾ ਇਹ ਲਿਟ ਜਾਂਦਾ।
ਨਹੀਂ ਜੀ ਨਹੀਂ, ਨਹੀਂ ਇਹ ਨਹੀਂ ਲਿਟਦਾ। ਇਹਦਾ ਇਹਦਾ ਸਟੈਮ ਹੈ ਜਿਹੜਾ, ਇਹ ਬਹੁਤ ਜ਼ਿਆਦਾ ਮਜ਼ਬੂਤ ਹੈ।
ਜੀ, ਠੀਕ ਹੈ ਜੀ। ਹੂੰ, ਆ ਜਾਓ ਜੀ, ਇਸ ਤੋਂ ਅੱਗੇ ਆ ਜਾਓ, ਹੋਰ ਕਿਹੜਾ ਵੀ ਆ
ਹੋਰ ਸਰ ਡੈਰੀ ਗ੍ਰੀਨ ਜਵਾਰ
ਜੀ? ਇਹਦਾ ਕੀ ਫਰਕ ਆ ਦੂਜੀ ਜਵਾਰ ਨਾਲੋਂ?
ਇਹ ਜਵਾਰ ਦਾ ਫਰਕ ਇਹ ਹੈ ਜੀ, ਇਹ ਉਹ ਜਵਾਰਾਂ ਪੈਂਦੀਆਂ ਨੇਗੀਆਂ ਮਤਲਬ ਕਿ ਤਿੰਨ ਕਿਲੋ ਕਨਾਲ ਦੀ, ਇਹ ਪੈਂਦੀ ਹੈ ਸਵਾ ਕਿਲੋ ਕਨਾਲ ਦੀ, ਔਰ ਇਹ ਇੱਕੋ ਹੀ ਕਟਾਈ ਵਾਲੀ ਜਵਾਰ ਹੈ।
ਜੀ। ਠੀਕ ਹੈ ਜੀ। ਜੀ।
ਇੱਕ ਵਾਰ ਜਿਹੜੇ ਜ਼ਿਮੀਂਦਾਰ ਨੇ ਲਾ ਲਈ ਇਹ, ਉਹ ਮਤਲਬ ਨਹੀਂ ਕੋਈ ਹੋਰ ਜਵਾਰ ਲਾ ਜਾਊਗਾ।
ਜੀ
ਇਹਦੀ ਤਾਸੀਰ ਠੰਡੀ ਹੈ।
ਜੀ।
ਆਮ ਤੌਰ ਤੇ ਮਤਲਬ ਕਿ ਹਰ ਕਿਸਾਨ ਵਾਢਾਂ ਵਾਲੀ ਜਵਾਰ ਤੇ ਹੋਇਆ ਪਿਆ।
ਜੀ।
ਇਹ ਜੀ ਇਹਦੀ ਇਹਦੀ ਹਾਈਟ ਬਾਰਾਂ ਫੁੱਟ ਤੋਂ ਲੈ ਕੇ ਜੀ ਪੰਦਰਾਂ ਫੁੱਟ ਤੱਕ ਤੇ ਇਹਦੀ ਹਾਈਟ ਹੈ।
ਹੂੰ।
ਔਰ ਕੀ ਹੁੰਦਾ, ਜਿਹੜੀ ਵੱਧ ਹਾਈਟ ਵਾਲੀਆਂ ਜਵਾਰਾਂ ਨੇ ਜਾਂ ਪੱਠੇ ਹੁੰਦੇ ਨੇ, ਥੱਲਿਓਂ ਸੁੱਕ ਜਾਂਦੇ ਨੇਗੇ, ਇਹ ਛੱਡ ਕੇ ਇਹ ਜਮਾ ਨਹੀਂ ਸੁੱਕਦਾ ਜੀ, ਥੱਲੇ ਤੋਂ ਲੈ ਕੇ ਉੱਪਰ ਤੱਕ ਗ੍ਰੀਨ ਰਹੂਗਾ।
ਹੂੰ, ਇੰਨਾ ਇੰਨਾ ਛੱਡ ਛੱਡ ਕੇ ਵੱਢਣੇ ਪੈਂਦੇ ਆ। ਹਾਂ, ਹਰਾ ਰਹੂਗਾ।
ਹਾਂਜੀ,
ਤੇ ਕਿੰਨਾ ਚਿਰ ਹਰਾ ਰਹੂਗਾ?
ਇਹ ਸਰ ਪਝੱਤਰ ਦਿਨ ਅੱਸੀ ਦਿਨ ਤੱਕ ਹਰਾ ਰਹੂਗਾ,
ਮਤਲਬ ਪੂਰਾ ਹਰਾ ਹੀ ਰਹੂਗਾ।
ਪੂਰਾ ਹਰਾ ਰਹੂਗਾ ਜੀ। ਔਰ ਇੱਕ ਵਾਰ ਜ਼ਿਮੀਂਦਾਰ ਨੂੰ ਦੇਖਣ 'ਚ ਵੀ ਬਹੁਤ ਵਧੀਆ ਲੱਗੂਗਾ ਆਪਦਾ ਖੇਤ, ਡੰਗਰ ਵੀ ਬੜਾ ਖੁਸ਼ ਹੋ ਕੇ ਖਾਊਗਾ।
ਜੀ ਜੀ ਜੀ। ਤੇ ਇਹਦੀ ਤਸੀਰ ਠੰਡੀ ਹੈ, ਇਹਦੀ ਤਸੀਰ ਠੰਡੀ ਹੈ ਤੇ ਪਰ ਇਹ ਇੱਕ ਹੀ ਵਾਢ ਦੇਊਗਾ।
ਤਸੀਰ ਠੰਡੀ ਹੈ ਜੀ ਇਹਨਾਂ ਦੀ, ਇੱਕੋ ਹੀ ਵਾਢ ਦੇਊਗਾ। ਇਹਦੀ ਮਾਤਰਾ ਇੱਕ ਕਨਾਲ ਦੇ ਵਿੱਚ ਸਵਾ ਕਿਲੋ ਵੀ ਦੀ ਹੋਈ ਆ।
ਹਾਂ, ਮਤਲਬ ਜਦੋਂ ਤੁਸੀਂ ਲੈਣਾ ਅਰਜਨ ਵਾਲਿਆਂ ਦਾ ਸ਼ੀਟ ਤਾਂ ਇਹ ਦੱਸ ਕੇ ਲੈਣਾ ਵੀ ਭਾਈ ਮੈਨੂੰ ਤਿੰਨ ਵਾਢਾਂ ਵਾਲਾ ਚਾਹੀਦਾ ਜਾਂ ਇੱਕ ਵਾਲਾ ਚਾਹੀਦਾ, ਹਨਾ?
ਹਾਂ ਠੀਕ।
ਲਓ ਜੀ, ਤਾਂ ਇਹ ਆ ਗਿਆ ਇੱਕ ਕਾਟ ਵਾਲਾ ਜਵਾਰ। ਉਸ ਤੋਂ ਬਾਅਦ ਚੱਕੀਏ ਕੀ ਚੱਕਾਂਗੇ ਜੀ?
ਮੂੰਗੀ ਹੋ ਗਈ ਜੀ ਆਪਣੀ ਮੱਕੀ।
ਮੱਕੀ ਦੱਸਤੀ ਜੀ ਦੋ ਤਰ੍ਹਾਂ ਦੀ ਆਪਾਂ।
ਹਾਂਜੀ,
ਤੇ ਇਧਰਲੇ ਪਾਸੇ ਆਹ ਕੀ ਪਿਆ? ਆਹ ਲਾਲ ਜਿਹੇ ਪੈਕਟਾਂ 'ਚ।
ਇਹ ਉਹੀ ਹੈ ਜੀ ਇੱਕ ਸੌ ਚੌਂਹਠ, ਉਹੀ ਮੱਕਾ ਜਿਹੜਾ ਆਪਾਂ ਜਿਹਦੀ ਆਪਾਂ ਪਹਿਚਾਣ ਕਰਾਈ ਹੈ।
ਠੀਕ ਆ, ਮੂੰਗੀ ਆਪਣੀ ਇੱਕ ਤਰ੍ਹਾਂ ਦੀ ਕੋਈ ਹੈ ਜੀ? ਆਹ ਆਹ ਜੀ, ਆਹ ਚਾਹ ਪੱਤੀ ਵਰਗਾ ਪੈਕਟ ਆ
ਹਾਂਜੀ, ਮੂੰਗੀ। ਹਾਂਜੀ, ਇਹ ਨਿਊਟ੍ਰੈਕਸ ਬਾਜਰਾ ਜੀ, ਇਹ ਆਪਣਾ ਨਿਊਟ੍ਰੈਕਸ ਬਾਜਰਾ,
ਜੀ। ਜੀ
ਇਹ ਮਤਲਬ ਕਿ ਕਟਾਈ ਵਾਲਾ ਬਾਜਰਾ ਜੀ, ਤੇ ਇਹਨੂੰ ਜ਼ਿਮੀਂਦਾਰ ਕਟਾਈ ਵੀ ਪਾ ਲੈ ਸਕਦਾ।
ਜੀ
ਇਹ ਤੋਂ ਇਹਦਾ ਵਿੱਚ ਅਚਾਰ ਵੀ ਪਾਉਣ ਲੱਗ ਗਏ ਲੋਕ, ਪਰ ਅਸੀਂ ਇਹਨੂੰ ਸੁਜੈਸਟ ਕਰਦੇ ਹਾਂ ਕਟਾਈ ਵਾਸਤੇ।
ਜੀ। ਠੀਕ ਹੈ ਜੀ।
ਹਾਂ, ਚਾਰ ਸਾਲ ਇਹ ਤਿੰਨ ਕਾਟਾਂ ਦੇ ਦਿੰਦਾ ਜੀ, ਦੋ ਹੀ ਲਾਓ ਤੁਸੀਂ, ਦੋ ਹੀ ਕਾਟਾਂ ਦਊਗਾ, ਦੋ ਵਧੀਆ ਕਾਟਾਂ ਦਊਗਾ ਜੀ।
ਕਿੰਨੀਆਂ ਕਾਟਾਂ ਦੇਊਗਾ? ਦੋ ਕਾਟਾਂ ਦੇਊਗਾ, ਦੋ ਕਾਟਾਂ ਦੇਊਗਾ। ਤੇ ਇਹ ਉਵੇਂ ਤਾਂ ਨਹੀਂਗਾ ਵੀ ਇਹਨੂੰ ਐਸ ਰੁੱਤ 'ਚ ਹੀ ਬੀਜਣਾ, ਇਹਨੂੰ ਕਿਸੇ 'ਚ ਲੇਟ ਬੀਜ ਲਾ, ਪਹਿਲਾਂ ਬੀਜ ਲਾ?
ਨਹੀਂ ਸਰ, ਇੱਕ ਮਾਰਚ ਤੋਂ ਲੈ ਕੇ ਇਹਨੂੰ ਤੁਸੀਂ ਤੀਹ ਜੂਨ ਤੱਕ ਬੀਜ ਸਕਦੇ ਹੋ ਬਸ, ਨਾ ਫੇਰ ਨਹੀਂ ਬੀਜਣਾ।
ਜੀ ਤੀਹ ਜੂਨ ਤੱਕ ਬੀਜ ਸਕਦੇ, ਜੇ ਉਦੋਂ ਵੀ ਬਾਅਦ ਬੀਜਾਂਗੇ ਤਾਂ ਇਹਨੇ ਫਿਰ ਇਹਦੀ ਜਰਮੀਨੇਸ਼ਨ ਵਧੀਆ ਨਹੀਂ ਰਹਿਣੀ।
ਨਹੀਂ, ਜਰਮੀਨੇਸ਼ਨ ਨਹੀਂ, ਕਰੈਕਟਰ ਨਹੀਂ ਵਧੀਆ ਰਹਿੰਦਾ ਸਰ।
ਠੀਕ ਆ ਜੀ।
ਉੱਗ ਤਾਂ ਜਾਊਗਾ, ਜੇ ਥੋੜਾ ਜਿਹਾ ਵੱਡਾ ਹੋਊਗਾ ਫਿਰ ਨਿਸਰ ਜਾਂਦਾ।
ਹਾਂ ਠੀਕ ਆ। ਜਿਹੜਾ ਜਿਹੜਾ ਕਰੈਕਟਰ ਆਪਣਾ ਇੱਕ ਅਰਜਨ ਸ਼ੀਡ ਦਾ ਵੀ ਆਪਾਂ ਦੱਸਣਾ, ਉਹ ਫਿਰ ਉਹ ਇਸ ਟਾਈਮ 'ਚ ਹੀ ਆਊਗਾ
ਹਾਂਜੀ, ਉਹ ਮਤਲਬ ਕਿ ਹਾਂ, ਇਹ ਵੈਰਾਈਟੀ ਤੀਹ ਜੂਨ ਤੱਕ, ਇੱਕ ਜੁਲਾਈ ਤੱਕ ਹੀ ਬੀਜਣੀ ਆਪਾਂ ਨੇ, ਪੰਦਰਾਂ ਜੁਲਾਈ ਤੱਕ ਕਰ ਦਿਓ।
ਜੀ। ਠੀਕ ਹੈ ਜੀ, ਠੀਕ। ਲਓ ਵੀ ਸੱਜਣੋ, ਆਹ ਬੀਜ ਆ ਅਰਜਨ ਸ਼ੀਡ ਵਾਲਿਆਂ ਦੇ। ਤੁਹਾਨੂੰ ਮੈਂ ਬਾਸਪਤੀ ਦਾ ਥੋੜਾ ਜਿਹਾ ਫੇਰ ਦੱਸ ਦਿਆਂ ਸੱਜਣੋ
ਟਰੀਟਡ ਲੈ ਕੇ ਦਿਖਾਓ।
ਜੀ। ਆਹ ਲਓ ਬਾਸਪਤੀ, ਆਹ ਬਾਸਪਤੀ ਆ ਸਤਾਰਾਂ ਅਠਾਰਾਂ,
ਹਾਂਜੀ ਸਰ, ਸਤਾਰਾਂ ਅਠਾਰਾਂ।
ਪੀ ਬੀ ਸਤਾਰਾਂ ਅਠਾਰਾਂ।
ਹਾਂਜੀ,
ਇਹ ਤੁਸੀਂ ਆਪਣਾ ਨਾਂ ਦਿੱਤਾ ਇਹਨੂੰ?
ਨਹੀਂ ਜੀ, ਇਹ ਯੂਨੀਵਰਸਿਟੀ ਦੀ ਵੈਰਾਈਟੀ ਹੈ।
ਅੱਛਾ, ਯੂਨੀਵਰਸਿਟੀ ਦੀ ਵੈਰਾਈਟੀ ਆ ਸਤਾਰਾਂ ਅਠਾਰਾਂ।
ਹਾਂਜੀ ਹਾਂਜੀ ਹਾਂਜੀ।
ਇਹ ਅਰਜਨ ਸ਼ੀਡ ਦੇ ਮਤਲਬ ਅੰਡਰ ਆਉਂਦੀ ਆ। ਇਹ ਇਹ ਅਰਜਨ, ਹਾਂ ਵੀ ਅਰਜਨ ਸ਼ੀਡ ਆ ਜਿਹੜਾ ਇਹਨੂੰ ਸੁਧਾਈ ਕਰਕੇ ਵੇਚ ਰਿਹਾ ਸੱਜਣੋ।
ਆ ਅਰਜਨ ਸੀਡ ਨੇ ਇਹਨੂੰ ਪ੍ਰੋਡਿਊਸ ਕੇ। ਹਾਂਜੀ, ਹੂੰ,
ਤੇ ਦੂਸਰੀ ਵੈਰਾਈਟੀ ਕਿਹੜੀ ਆ? ਪੰਦਰਾਂ ਸੌ ਨੌ। ਆ ਪੰਦਰਾਂ ਸੌ ਨੌ ਆ। ਤੁਸੀਂ ਨਾ ਇਉਂ ਕਰ ਸਕਦੇ ਆ, ਫੈਕਟਰੀ ਵਿਜ਼ਿਟ ਵੀ ਕਰ ਸਕਦਾ ਕਿਸਾਨ ਜਿੱਥੇ ਆਪਾਂ ਖੜੇ ਆ।
ਬਿਲਕੁਲ ਜੀ। ਹੂੰ,
ਆ ਪੰਦਰਾਂ ਸੌ ਨੌ ਦੀ ਵੈਰਾਈਟੀ ਆ। ਬਾਕੀ ਜਿੰਨੇ ਵੀ ਇਹ ਇਹਨੂੰ ਵੀ ਆਪਾਂ ਜਰਮੀਨੇਸ਼ਨ ਇਹਦੀ ਵੀ ਚੈੱਕ ਕਰਾਂਗੇ
ਹਾਂਜੀ, ਸਾਰਾ ਜਰਮੀਨੇਸ਼ਨ ਚੈੱਕ ਹੋ ਕੇ ਫੇਰ ਹੀ ਵੀ ਪੈਕ ਹੁੰਦਾ ਜੀ।
ਜੀ। ਤੇ ਜੇਕਰ ਤੁਸੀਂ ਮਤਲਬ ਕੋਈ ਵੀ ਬੀਜ ਖਰੀਦਣਾ ਚਾਹੁੰਦੇ ਆ ਤਾਂ ਤੁਸੀਂ ਅਰਜਨ ਸ਼ੀਡ ਡਿਸਟ੍ਰੀਬਿਊਟਰ ਬਣਨਾ ਚਾਹੁੰਦਾ, ਤੁਹਾਡਾ ਬੀਜ ਵੇਚਣੇ ਚਾਹੁੰਦਾ ਅੱਗੇ
ਹਾਂ, ਸਾਡੀਆਂ ਸ਼ਰਤਾਂ ਮੁਤਾਬਕ ਉਹ ਮਤਲਬ ਕਿ ਸਾਨੂੰ ਉਹਦੇ ਡਾਕੂਮੈਂਟਸ ਡਿਜ਼ਰਵ ਕਰਦੇ ਨੇ ਜੇ, ਬਿਲਕੁਲ ਬਣਾਵਾਂਗੇ।
ਜੀ, ਹਾਂਜੀ, ਵੀ ਉਹ ਵੇਚਣਾ ਚਾਹੁੰਦਾ ਤਾਂ ਉਹ ਲੈ ਸਕਦਾ, ਆਪਣਾ ਡਿਸਟ੍ਰੀਬਿਊਟਰ ਲੈ ਸਕਦਾ।
ਹਾਂਜੀ ਹਾਂਜੀ, ਸਿੱਧੀ ਫੈਕਟਰੀ ਤੋਂ ਰਹਿਣ ਦੋ ਜ਼ਿਮੀਂਦਾਰ ਨੂੰ ਕਹਿਣ ਤੋਂ, ਫਿਰ ਦੂਜੇ ਡੀਲਰ ਇਤਰਾਜ਼ ਕਰਦੇ।
ਹਾਂ ਹਾਂ ਸਹੀ ਹੈ ਗੱਲ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਿਹੜਾ ਆਪਣਾ ਇੱਕ ਡੀਲਰ ਹੈ, ਉਹ ਡੀਲਰ ਤੋਂ ਹੀ ਹੀ ਕਿਸਾਨ ਖਰੀਦੇ, ਬਈ ਉਹਨੂੰ ਵਧੀਆ ਜੈਨੂਅਨ ਰੇਟ ਹੀ ਮਿਲੂਗਾ, ਉਹੀ ਰੇਟ ਮਿਲੂਗਾ, ਹਨਾ।
ਹੂੰ, ਠੀਕ ਹੈ।
ਤੇ ਆ ਆ ਇਹਨੂੰ ਲਾਲ ਜਿਹਾ ਰੰਗ ਕਾਹਤੋਂ ਲਾਇਆ ਪਿਆ
ਇਹ ਲਾਲ ਰੰਗ ਨਹੀਂ ਜੀ, ਇਹ ਬਹੁਤ ਬਿਹਤਰੀਨ ਦਵਾਈਆਂ ਨਾਲ ਕੀਤਾ ਪਿਆ।
ਜੀ?
ਇਹਨੂੰ ਮਤਲਬ ਕਿ ਫਿਰ ਇਨੀਸ਼ੀਅਲ ਸਟੇਜ ਦੇ ਉੱਤੇ ਜਦੋਂ ਇਹ ਮਤਲਬ ਕਿ ਪਨੀਰੀ ਆਪਾਂ ਸਿੱਟ ਦਾਣੇ ਆ, ਇਹਨੂੰ ਮਤਲਬ ਕਿ ਇਨੀਸ਼ੀਅਲ ਸਟੇਜ ਦੇ ਉੱਤੇ ਕੋਈ ਸਕਿੰਗ ਪੈਸਟ, ਜਿਵੇਂ ਕੋਈ ਆਪਾਂ ਲਾ ਲਓ ਮੱਛਰ ਜਾਤੀ ਦਾ ਕੀੜਾ, ਉਹ ਨਹੀਂ ਲੱਗਦਾ,
ਜੀ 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 ਠੀਕ ਆ, ਠੀਕ ਆ।
ਨਹੀਂ ਉਹ ਉਹਨੂੰ ਖਾ ਜਾਂਦਾ, ਉਹ ਨਹੀਂ ਲੱਗਦਾ। ਤੀਹ ਦਿਨ ਤੱਕ ਇਹਦੀ ਇਹ ਪ੍ਰੋਟੈਕਸ਼ਨ ਕਰਦੀਆਂ ਨੇ ਦਵਾਈਆਂ। ਇਹ ਤੋਂ ਬਾਅਦ ਤਾਂ ਇਹ ਸੈਲਫ ਮਤਲਬ ਕਿ ਉਹ ਸੈਲਫ ਆਪਣਾ।
ਹੂੰ ਹਾਂ, ਵੀ ਉਹ ਆਪਣੇ ਆਪ ਕਰਨ ਲੱਗ ਜਾਂਦਾ ਪ੍ਰੋਟੈਕਸ਼ਨ ਆਪਦੀ, ਉਹ ਉਸ ਕਾਬਲ ਹੋ ਜਾਂਦਾ।
ਹਾਂ ਹਾਂ ਹਾਂ,
ਤਾਂ ਪਹਿਲਾਂ ਪਹਿਲੇ ਤੀਹ ਦਿਨਾਂ ਤੱਕ ਇਹਨੂੰ ਪ੍ਰੋਟੈਕਟ ਕਰਨ, ਹਾਂ ਹਾਂ ਪੰਦਰਾਂ ਦਿਨ ਤੱਕ ਇਹਨੂੰ,
ਪੰਦਰਾਂ ਦਿਨ ਤੱਕ ਕਹਿ ਦੋ, ਪੰਦਰਾਂ ਦਿਨ ਤੱਕ, ਪੱਚੀ ਦਿਨ ਤੱਕ ਤਾਂ ਪਨੀਰੀ ਵੀ ਲਾ ਦਿੰਦੇ ਆਪਾਂ ਪੱਟ ਕੇ।
ਹਾਂ ਪੰਦਰਾਂ ਦਿਨ ਤੱਕ ਇਹਨੂੰ ਇਹ ਪ੍ਰੋਟੈਕਟ ਪ੍ਰੋਟੈਕਟ ਕਰੂਗੀ।
ਹਾਂ, ਉਦੋਂ ਹੀ ਮਤਲਬ ਕਿ ਪਨੀਰੀ ਨੂੰ ਲੋੜ ਹੁੰਦੀ ਹੈ।
ਠੀਕ ਹੈ ਜੀ।
ਹਾਂ
ਤਾਂ ਇਹ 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 ਤੁਹਾਡੇ ਕੋਲੇ ਟਰੀਟਡ ਵੀ ਪਿਆ ਤੇ ਅਨਟਰੀਟਡ ਵੀ ਪਿਆ, ਇਹ ਦੋਨੇ ਤਰ੍ਹਾਂ ਦਾ ਲੈ ਸਕਦੇ ਆ?
ਹਾਂਜੀ
ਇਹ ਦੋਨਾਂ ਤਰ੍ਹਾਂ ਦੀ ਅਲੱਗ-ਅਲੱਗ ਪੈਕਿੰਗ ਆਊਗੀ
ਹਾਂਜੀ, ਤਿੰਨ ਕਿਲੋ ਪੈਕਿੰਗ 'ਚ ਟਰੀਟਡ ਹੈ ਜੀ, ਦਸ ਕਿਲੋ ਪੈਕਿੰਗ 'ਚ ਅਨਟਰੀਟਡ ਹੈ।
ਜੀ। ਅਨਟਰੀਟਡ ਜਿਹੜਾ ਕਿਸਾਨ ਤੁਹਾਡੇ ਤੋਂ ਅਨਟਰੀਟਡ ਲੈਣਾ ਚਾਹੁੰਦਾ ਅਨਟਰੀਟਡ ਲੈ ਲੇ, ਜਿਹੜਾ ਟਰੀਟਡ ਲੈਣਾ ਚਾਹੁੰਦਾ ਟਰੀਟਡ ਲੈ ਲੇ।
ਹਾਂਜੀ ਹਾਂਜੀ, ਟਰੀਟਡ ਲੈ ਲਿਓ।
ਲੈ ਵੀ ਸੱਜਣੋ, ਤੁਹਾਨੂੰ ਸਾਰੇ ਬੀਆਂ ਦੀ ਜਾਣਕਾਰੀ ਦੇਤੀ। ਜਿਹੜੀ ਖਾਸ ਗੱਲ ਧਿਆਨ ਦੇਣ ਯੋਗ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਤੁਹਾਨੂੰ ਇੱਕ ਜਾਣਕਾਰੀ ਦੇਵਾਂਗੇ ਕਿ ਧਿਆਨ ਕਿਹੜੀਆਂ ਗੱਲਾਂ ਦਾ ਰੱਖਣਾ। ਮੈਂ ਤੁਹਾਨੂੰ ਫੇਰ ਕਹਿਣਾ ਕਿ ਧਿਆਨ ਤੁਸੀਂ ਇਸ ਗੱਲ ਦਾ ਰੱਖਣਾ ਕਿ ਤੁਹਾਨੂੰ ਡਾਇਰੈਕਟ ਉਸ ਸੱਜਣਾ ਦਾ ਨੰਬਰ ਦੇ ਰਿਹਾ ਜਿਹੜੀ ਫੈਕਟਰੀ ਦੇ ਵਿੱਚ ਇਹ ਸ਼ੀਡਾਂ ਤੇ ਕੰਮ ਕੀਤਾ ਜਾਂਦਾ। ਤੁਸੀਂ ਉਹ ਨੰਬਰ ਤੇ ਸੰਪਰਕ ਕਰਕੇ ਨਾ ਹਰ ਦਿਨ ਦੀ ਇੱਕ ਭਾਵੇਂ ਰਿਪੋਰਟ, ਜਦੋਂ ਵੀ ਤੁਹਾਨੂੰ ਲੱਗਦਾ ਕਿ ਯਾਰ ਮੇਰਾ ਮੈਨੂੰ ਆਹ ਪ੍ਰੋਬਲਮ ਆ ਸਕਦੀ ਆ ਜਾਂ ਗਵਾਂਢੀਆਂ ਨੂੰ ਆ ਗਈ ਆ ਜਾਂ ਮੇਰਾ ਪੌਦਾ ਗਰੋ ਇੰਨੀ ਕਰ ਗਿਆ, ਮੈਨੂੰ ਹੁਣ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਤੁਸੀਂ ਕੰਪਨੀ ਨਾਲ ਸੰਪਰਕ ਕਰਕੇ ਉਹਨਾਂ ਤੋਂ ਮਸ਼ਵਰਾ ਲੈ ਸਕਦੇ ਆ। ਜਿਹੜੀ ਨੰਬਰ ਦੋ ਤੇ ਇਹਨਾਂ ਨੇ ਵਧੀਆ ਗੱਲ ਇਹ ਕਹੀ ਹੈ, ਇਹ ਕਹਿੰਦੇ ਵੀ ਭਾਵੇਂ ਸਾਡਾ ਬੀ ਬੀਜੇ ਵਾਲਾ ਬੰਦਾ ਇੱਕ ਕਿੱਲੇ ਵਾਲਾ ਵੀ ਹੋਵੇ ਤਾਂ ਅਸੀਂ ਚੌਦਾਂ ਘੰਟੇ ਦੇ ਅੰਦਰ ਅੰਦਰ ਉਹਦੇ ਕੋਲੇ ਪਹੁੰਚਾਂਗੇ। ਐਵੇਂ ਨਾ ਗੱਲਬਾਤ?
ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ, ਮਤਲਬ ਇਹਨਾਂ ਦੇ
ਬਾਕੀ ਪੰਜਾਬ 'ਚ ਸਾਰੇ ਕਿਤੇ ਸਾਡਾ ਡਿਸਟ੍ਰੀਬਿਊਟਰ ਹੈਗੇ ਨੇ, ਪੰਜਾਬ ਹਰਿਆਣੇ 'ਚ ਸਾਰੇ।
ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਸਾਰੇ ਥਾਵਾਂ ਤੇ ਜਾਂਦਾ ਬੀ ਤਾਂ ਬਹੁਤ ਦੂਰ ਤੱਕ ਜਾਂਦਾ ਇਹਨਾਂ ਦਾ।
ਹਾਂਜੀ ਸਰ। ਹੂੰ।
ਜਿੱਥੇ ਵੀ ਕੋਈ ਪੰਜਾਬੀ ਸੁਣਨ ਵਾਲਾ, ਸਮਝਣ ਵਾਲਾ, ਕੋਈ ਪੰਜਾਬੀ ਭੈਣ ਭਾਈ ਸਮਝਣ ਵਾਲਾ ਬੈਠਾ, ਤਾਂ ਤੁਸੀਂ ਮਤਲਬ ਅਰਜਨ ਦਾ ਸ਼ੀਡ ਕਿਸੇ ਵੀ ਤਰ੍ਹਾਂ ਦਾ ਵਰਤ ਸਕਦਾ। ਕਿਉਂਕਿ ਜਦੋਂ ਮਤਲਬ ਮੇਰੇ ਕੋਲੋਂ ਕਿਸੇ ਸ਼ੀਡ ਵਾਲੇ ਨੇ ਐਡਵਰਟਾਈਜ਼ਮੈਂਟ ਕਰਵਾਉਣੀ ਹੁੰਦੀ ਆ ਨਾ, ਤਾਂ ਮੇਰੇ ਵੀ ਆਪਣੇ ਕੁਛ ਹੈਗੇ ਆ ਪੈਰਾਮੀਟਰ, ਉਹਨਾਂ ਦੇ ਵਿੱਚ ਦੀ, ਉਹ ਕੜਿਆਂ ਦੇ ਵਿੱਚ ਦੀ ਲੰਘ ਕੇ ਹੀ ਫੈਕਟਰੀ ਵਾਲਾ ਮੇਰੇ ਕੋਲੋਂ ਐਡ ਕਰਵਾਉਂਦਾ। ਮਤਲਬ ਹਰ ਬੰਦੇ ਦੀ ਐਡ ਕਰਨਾ ਮੈਨੂੰ ਐਂ ਲੱਗਦਾ ਹੁੰਦਾ ਕਿ ਜੇ ਕਿਸਾਨ ਦਾ ਫਸਲ ਦਾ ਨੁਕਸਾਨ ਹੈ ਬਾਈ, ਤਾਂ ਇਸ ਕਰਕੇ ਮੇਰੇ ਪੈਰਾਮੀਟਰਾਂ ਦੇ ਵਿੱਚ ਦੀ ਲੰਘ ਕੇ ਮੇਰੇ ਕੋਲੇ ਆਏ ਹੋਏ ਬੰਦੇ ਆ। ਤੁਸੀਂ ਇਹ ਬੰਦਿਆਂ ਤੇ ਸ਼ੀਡ ਖਰੀਦਣ ਲਈ ਭਰੋਸਾ ਕਰ ਸਕਦੇ ਆ। ਜਿਉਂਦੇ ਰਹੋ।